ਪ੍ਰੋਗਰਾਮ ਵਿਚਾਰ ਚਰਚਾ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਮਨਪ੍ਰੀਤ ਕੌਰ ਜਵੰਦਾ। ਨੌਜਵਾਨ ਜਦ ਉੱਠਦੇ ਨੇ ਤਾਂ ਨਿਜ਼ਾਮ ਬਦਲ ਜਾਂਦੇ ਨੇ, ਸੂਰਮੇ ਤਾਂ ਅੱਜ ਵੀ ਪੈਦਾ ਹੁੰਦੇ ਨੇ, ਬਸ ਨਾਮ ਬਦਲ ਜਾਂਦੇ ਨੇ। ਕਿਸੇ ਵੀ ਦੇਸ਼ ਜਾਂ ਸਮਾਜ ਦੇ ਵਿੱਚ ਨੌਜਵਾਨ ਵਰਗ ਉਸ ਦੇਸ਼ ਜਾਂ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਮੈਂ ਨੌਜਵਾਨਾਂ ਦੀ ਗੱਲ ਕਿਉਂ ਕਰ ਰਹੀ ਹਾਂ? ਕਿਉਂਕਿ ਸਾਡੇ ਪ੍ਰੋਗਰਾਮ ਦਾ ਅੱਜ ਵਿਸ਼ਾ ਜਿਹੜਾ ਬੜਾ ਪਿਆਰਾ ਜਿਹਾ ਹੈ, ਨੌਜਵਾਨ ਵਰਗ ਦੀ ਸਮਾਜ ਵਿੱਚ ਭੂਮਿਕਾ। ਜੀ ਹਾਂ, ਸਾਡਾ ਆਉਣ ਵਾਲਾ ਭਵਿੱਖ ਨੌਜਵਾਨਾਂ ਦੀ ਸੋਚ ਤੇ ਉਹਨਾਂ ਦੇ ਪ੍ਰਦਰਸ਼ਨ ਤੇ ਨਿਰਭਰ ਕਰਦਾ ਹੈ। ਬਿਲਕੁਲ ਸੱਚ ਹੈ। ਬਸ ਪ੍ਰਦਰਸ਼ਨ ਕਾਬਲੇ ਤਾਰੀਫ ਹੋਵੇ ਤੇ ਸਮੇਂ ਜਾਂ ਲੋੜ ਦੀ ਨਜ਼ਾਕਤ ਨੂੰ ਸਮਝਦਾ ਹੋਵੇ, ਕਿਉਂਕਿ ਨੌਜਵਾਨਾਂ ਦੇ ਵਿੱਚ ਜੋਸ਼ ਤੇ ਉਤਸ਼ਾਹ ਦੀ ਕੋਈ ਘਾਟ ਨਹੀਂ ਹੁੰਦੀ ਤੇ ਉਹ ਅਸਮਾਨ 'ਚ ਉਡਾਰੀਆਂ ਭਰਨ ਦੇ ਸਮਰੱਥ ਹੁੰਦੇ ਨੇ, ਦੁਨੀਆ ਦੀ ਨੁਹਾਰ ਬਦਲ ਸਕਦੇ ਨੇ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਦੇਸ਼ ਦੇ ਹਰ ਖੇਤਰ ਵਿੱਚ ਨੌਜਵਾਨ ਅਹਿਮ ਭੂਮਿਕਾ ਨਿਭਾਉਂਦੇ ਨੇ। ਕਿਵੇਂ ਨਿਭਾਉਂਦੇ ਨੇ, ਇਹ ਦੱਸਣ ਦੇ ਲਈ ਬੜੇ ਖਾਸ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਪਹਿਲੇ ਮਹਿਮਾਨ ਨੇ professor N K Gosai, college principal ਨੇ। ਪੰਜਾਹ ਸਾਲਾਂ ਦੇ ਕਰੀਬ ਇਹਨਾਂ ਦਾ ਵੱਖ-ਵੱਖ ਕਾਲਜਾਂ ਦੇ ਵਿੱਚ ਤਜਰਬਾ ਰਿਹਾ ਹੈ ਤੇ ਯੁਵਾਵਾਂ ਦੇ ਨਾਲ ਇਹ ਜਿਹੜੇ ਨੇ ਬੜੇ ਅੱਛੇ ਤਰੀਕੇ ਦੇ ਨਾਲ ਫੈਮਲੀਅਰ ਰਹੇ ਨੇ। ਸਰ, ਬਹੁਤ-ਬਹੁਤ ਸਵਾਗਤ ਤੁਹਾਡਾ।
ਧੰਨਵਾਦ ਮੈਮ।
ਜੀ, ਸਾਡੇ ਦੂਸਰੇ ਮਹਿਮਾਨ ਨੇ ਕੁਲਵਿੰਦਰ ਸਿੰਘ, ਡਿਪਟੀ ਡਾਇਰੈਕਟਰ, ਯੁਵਕ ਸੇਵਾਵਾਂ ਵਿਭਾਗ, ਪੰਜਾਬ। ਸਰ, ਬਹੁਤ-ਬਹੁਤ ਸਵਾਗਤ ਤੁਹਾਡਾ ਵੀ। ਤੇ ਯੁਵਾਵਾਂ ਦੀ ਗੱਲ ਹੋਵੇ ਤੇ ਯੁਵਕ ਮਹਿਮਾਨ ਸਟੂਡੀਓ ਦੇ ਵਿੱਚ ਨਾ ਹੋਵੇ, ਕਿਵੇਂ ਹੋ ਸਕਦਾ ਹੈ? ਸਾਡੇ ਤੀਸਰੇ ਮਹਿਮਾਨ ਨੇ ਜੀ Miss Rajwinder Kaur, youth research scholar ਤੇ ਫਾਰਮਰ ਅਸਿਸਟੈਂਟ ਪ੍ਰੋਫੈਸਰ। ਬਹੁਤ-ਬਹੁਤ ਸਵਾਗਤ ਰਾਜਵਿੰਦਰ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਸਰ, ਪ੍ਰੋਗਰਾਮ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਵੱਖ-ਵੱਖ ਪੜਾਵਾਂ ਦੇ ਵਿੱਚ ਬਹੁਤ ਯੁਵਾਵਾਂ ਦਾ ਜਿਹੜਾ ਹੈ ਸਾਥ ਰਿਹਾ ਹੈ ਸਮਾਜ ਨੂੰ ਦੇਣ ਦੇ ਵਿੱਚ। ਅਸੀਂ ਇਤਿਹਾਸ ਦੇ ਵਿੱਚ ਨੌਜਵਾਨਾਂ ਦੀ ਭੂਮਿਕਾ ਤੇ ਜੇ ਝਾਤ ਪਾਈਏ, ਖਾਸ ਕਰਕੇ ਸੁਤੰਤਰਤਾ ਅੰਦੋਲਨ ਜਾਂ ਸਮਾਜ ਅੰਦੋਲਨਾਂ ਦੇ ਦੌਰਾਨ, ਤਾਂ ਕਿਵੇਂ ਦੇਖਦੇ ਹੋ?
ਮੈਮ, ਮੇਰਾ ਮੰਨਣਾ ਹੈ ਕਿ ਯੁਵਾ ਵਰਗ ਕਿਸੇ ਵੀ ਸਮਾਜ ਜਾਂ ਦੇਸ਼ ਜਾਂ ਸੁਸਾਇਟੀ ਦਾ ਇੱਕ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ ਹੈ।
ਜੀ।
ਤੁਸੀਂ ਜ਼ਿਕਰ ਕੀਤਾ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲੇ ਦਾ, ਉਹਦੇ 'ਚ ਵੀ ਜੇ ਬਜ਼ੁਰਗਾਂ ਦਾ ਕੋਈ ਰੋਲ ਸੀ, ਉਹਨਾਂ ਨੇ ਇੱਕ ਰਸਤਾ ਦਿਖਾਇਆ, ਤੇ ਜਿਹੜਾ ਨੌਜਵਾਨ ਵਰਗ ਸੀ, ਜੇ ਮੈਂ ਨਾਂ ਲੈਣ ਲੱਗਾ ਲਿਸਟ ਬਹੁਤ ਲੰਬੀ ਹੋ ਜਾਏਗੀ, ਉਹਨਾਂ ਦੇ ਰੋਲ ਤੋਂ ਹਰ ਹਿੰਦੁਸਤਾਨੀ ਜਾਣੂ ਔਰ ਉਹਨਾਂ ਦੇ ਇਸ ਮਾਰਗਦਰਸ਼ਨ ਤੋਂ ਉਹਨਾਂ ਦੇ ਹੋਸ਼ ਤੇ ਜੋਸ਼, ਉਹਦੇ ਕੰਬੀਨੇਸ਼ਨ ਨੇ ਹੀ ਸਾਨੂੰ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ।
ਜੀ। ਹੂੰ
ਔਰ ਅੱਗੇ ਹੁਣ ਫਰਦਰ ਜਿਹੜੀਆਂ ਜਨਰੇਸ਼ਨ ਆ ਰਹੀਆਂ, ਉਹ ਉਹਨਾਂ ਦਾ ਫਰਜ਼ ਹੈ ਕਿ ਉਸ ਖੂਨ ਪਸੀਨੇ ਨਾਲ ਬਲੀਦਾਨ ਦੇ ਕੇ, ਆਪਣੀਆਂ ਜਾਨਾਂ ਦੇ ਕੇ ਜਿਹੜੀ ਆਜ਼ਾਦੀ ਅਸੀਂ ਉੱਨੀ ਸੌ ਸੰਤਾਲੀ ਚ ਲਈ, ਉਹਨੂੰ ਕਾਇਮ ਰੱਖਣਾ ਔਰ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ, ਦੇਸ਼ ਨੂੰ ਦੁਨੀਆ ਦੀ ਇੱਕ ਤਾਕਤ ਬਣਾਉਣਾ, ਇਹ ਅੱਜ ਦਾ ਸਾਡਾ ਜਿਹੜਾ ਯੁਵਾ ਵਰਗ ਹੈ ਉਹਦੀ ਜ਼ਿੰਮੇਵਾਰੀ ਹੈ।
ਜੀ ਜੀ। ਰਾਜਵਿੰਦਰ, ਤੁਹਾਡੇ ਵੱਲ ਆਉਂਦੇ ਹਾਂ। ਅੱਜ ਦੇ ਨੌਜਵਾਨ ਦੀ ਸਮਾਜ ਨੂੰ ਕੀ ਦੇਣ ਆ, ਕੀ ਯੋਗਦਾਨ ਆ, ਕੀ ਸਮਝਦੇ ਹੋ?
ਮਨਪ੍ਰੀਤ ਜੀ, ਮੈਨੂੰ ਲੱਗਦਾ ਹੈ ਜਿਵੇਂ ਸਰ ਨੇ ਕਿਹਾ, ਵਾਸਤਵਿਕਤਾ ਵਿੱਚ ਬੁਨਿਆਦੀ ਤੌਰ 'ਤੇ ਦੇਖੀਏ ਤਾਂ ਜਿਹੜੇ ਅਨੁਭਵੀ ਲੋਕ ਨੇ ਉਹ ਦਿਸ਼ਾ ਦੇ ਸਕਦੇ ਨੇ, ਅਨੁਭਵ ਸਾਂਝਾ ਕਰ ਸਕਦੇ ਨੇ, ਪਰ ਜਿਹੜਾ ਮੂਲ ਰੂਪ 'ਚ ਕੰਮ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਜਜ਼ਬਾ ਵੀ ਹੁੰਦਾ ਤੇ ਤਾਕਤ ਵੀ ਹੁੰਦੀ ਹੈ, ਜਿਹੜਾ ਗਰਾਊਂਡ ਵਰਕ ਹੈ ਉਹ ਨੌਜਵਾਨ ਵਰਗ ਹੀ ਕਰਦਾ।
ਜੀ ਹੂੰ ਜੀ ਹੂੰ ਜੀ
ਜੇ ਇਨਫਰਾਸਟ੍ਰਕਚਰ ਡਿਵੈਲਪਮੈਂਟ 'ਚ ਇੰਡੀਆ ਬਹੁਤ ਅੱਗੇ ਨਿਕਲ ਰਿਹਾ ਤੇ ਪਾਲਿਸੀ ਬੇਸ਼ੱਕ ਅਨੁਭਵੀ ਲੋਕ ਬਣਾ ਰਹੇ ਨੇ, ਪਰ ਜਿਹੜਾ ਗਰਾਊਂਡ ਵਰਕ ਹੈ ਉਹ ਨੌਜਵਾਨ ਵਰਗ ਕਰ ਰਿਹਾ।
ਹੂੰ
ਦੂਸਰਾ, ਮਾਡਰਨ ਜੇ ਆਪਾਂ ਸਮਾਜ ਦੇ ਵਿੱਚ ਦੇਖੀਏ ਤੇ ਜੋ ਵੀ ਐਨਾਲੋਗ ਟੈਕਨੋਲੋਜੀ ਸੀ, ਸਭ ਕੁਝ ਡਿਜੀਟਲ ਹੋ ਰਿਹਾ।
ਜੀ ਹੂੰ
ਸਿਰਫ ਟੈਕਨੋਲੋਜੀ ਦੇ ਫੀਲਡ ਵਿੱਚ ਨਹੀਂ, ਬਲਕਿ ਸਾਡੀ ਆਮ ਜ਼ਿੰਦਗੀ ਦੇ ਵਿੱਚ ਸਾਡੀਆਂ ਰੋਜ਼ਾਨਾ ਜ਼ਰੂਰਤਾਂ ਵੀ ਡਿਜੀਟਲ ਪਲੈਟਫਾਰਮਸ ਦੇ ਥਰੂ ਪੂਰੀਆਂ ਹੋ ਰਹੀਆਂ ਨੇ।
ਜੀ
ਉਹਦੇ ਵਿੱਚ ਜੇ ਸਭ ਤੋਂ ਵੱਧ ਯੋਗਦਾਨ ਕਿਸੇ ਦਾ ਹੈ ਤਾਂ ਉਹ ਨੌਜਵਾਨ ਵਰਗ ਦਾ ਹੀ ਹੈ। ਸੋ ਜਿਹੜਾ ਇਸ ਇੱਕੀਵੀਂ ਸਦੀ ਦੇ ਵਿੱਚ ਸਮਾਜ ਦਾ ਬੁਨਿਆਦੀ ਢਾਂਚਾ ਨਵੇਂ ਸਿਰੇ ਤੋਂ ਖੜਾ ਹੋ ਰਿਹਾ, ਉਹਦੇ ਵਿੱਚ ਸਭ ਤੋਂ ਵੱਧ ਭੂਮਿਕਾ ਨੌਜਵਾਨ ਵਰਗ ਦੀ ਹੀ ਦੇਖਣ ਨੂੰ ਮਿਲਦੀ ਹੈ।
ਹੂੰ ਕਿਆ ਬਾਤ ਹੈ, ਬਹੁਤ ਖੂਬਸੂਰਤ। ਔਰ ਅਸੀਂ ਕੁਲਵਿੰਦਰ ਸਿੰਘ ਹੁਣਾਂ ਵੱਲ ਵੱਧਦੇ ਹਾਂ। ਸਰ, ਸਮਾਜਿਕ ਦ੍ਰਿਸ਼ਟੀਕੋਣ ਤੋਂ ਜੇ ਦੇਖੀਏ ਤਾਂ ਨੌਜਵਾਨ ਵਰਗ ਦੀਆਂ ਆਰਥਿਕਤਾ, ਖੇਡਾਂ, ਵਿਗਿਆਨ ਜਾਂ ਟੈਕਨੋਲੋਜੀ ਦੇ ਪੱਖੋਂ ਪ੍ਰਾਪਤੀਆਂ ਜਿਹੜੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਿਲੱਖਣ ਪ੍ਰਾਪਤੀਆਂ ਨੇ ਜੀ ਨੌਜਵਾਨਾਂ ਦੀਆਂ। ਜੇ ਅਸੀਂ ਦੁਨੀਆ ਦੇ ਵਿੱਚ ਭਾਰਤ ਦਾ ਇੱਕ ਪੱਖ ਦੇਖੀਏ ਤਾਂ ਸਭ ਤੋਂ ਯੰਗੈਸਟ ਕੰਟਰੀ ਦੇ ਵਿੱਚ ਇਹ ਸ਼ੁਮਾਰ ਹੈ।
ਹੂੰ
ਨੌਜਵਾਨ ਜਾਂ ਜਵਾਨ ਦੇਸ਼ਾਂ ਦਾ ਇਹ ਮੁਲਕ ਕਿਹਾ ਜਾਂਦਾ, ਤਾਂ ਇਹਦੇ ਵਿੱਚ ਚੁਤਾਲੀ ਫੀਸਦੀ ਤੋਂ ਜ਼ਿਆਦਾ ਨੌਜਵਾਨ ਨੇ। ਉਹਨਾਂ ਨੂੰ ਮੁੱਖ ਰੱਖ ਕੇ ਹੀ ਜਿਹੜੀਆਂ ਦੇਸ਼ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੀਤੀਆਂ ਨੇ ਉਹ ਉਹ ਬਣਾਈਆਂ ਜਾਂਦੀਆਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਵੇਂ ਜਿਸ ਤਰ੍ਹਾਂ ਨਾਲ ਸਾਇੰਸ ਟੈਕਨੋਲੋਜੀ ਦੇ ਵਿੱਚ ਸਾਡੇ ਨੌਜਵਾਨਾਂ ਨੇ ਪੂਰੀ ਦੁਨੀਆ ਦੇ ਵਿੱਚ ਸਿੱਕਾ ਮਨਵਾਇਆ, ਅਤੇ ਜਿਹੜੇ ਸਟਾਰਟਅਪ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਜਿਹੜੇ ਪੇਟੈਂਟ ਜਿੰਨੇ ਵੀ ਹੋਏ ਨੇ, ਉਹਨਾਂ ਦੇ ਵਿੱਚ ਜਿਹੜੇ ਪਹਿਲੇ ਦਸ ਮੁਲਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਕਿਸੇ ਕੰਟਰੀ ਨੇ ਜਿਹੜੇ ਪੇਟੈਂਟ ਹੋਏ ਨੇ, ਉਹ ਸਾਡੇ ਦੇਸ਼ ਦੇ ਨੌਜਵਾਨਾਂ ਦੇ ਹਿੱਸੇ ਆਏ ਆ। ਸੋ ਇੱਕ ਬਹੁਤ ਵੱਡੀ ਵਿਲੱਖਣ ਪ੍ਰਾਪਤੀ ਵੀ ਹੈ ਅਤੇ ਨਾਲ ਨਾਲ ਪੂਰੀ ਦੁਨੀਆ ਦੀਆਂ ਨਿਗਾਹਾਂ ਇਸ ਵੇਲੇ ਭਾਰਤ ਦੇ ਵੱਲ ਲੱਗੀਆਂ ਹੋਈਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੀ ਇੰਨੀ ਜ਼ਿਆਦਾ ਜਿਹੜੀ ਨੌਜਵਾਨ ਜਵਾਨ ਸ਼ਕਤੀ ਹੈ, ਉਹ ਸਾਰੇ ਕਿਤੇ ਸਾਡਾ ਈਵਨ ਸਾਡਾ ਡਾਇਸਪੋਰਾ ਵੀ ਬੜਾ ਮਜ਼ਬੂਤ ਹੋਇਆ ਕਿ ਅਸੀਂ ਹਰ ਦੇਸ਼ ਮੁਲਕ ਦੇ ਵਿੱਚ ਸਾਡੇ ਨੌਜਵਾਨ ਹੈ ਜਿਹੜੇ ਉਹ ਆਪਣੀਆਂ ਵਿਲੱਖਣ ਪ੍ਰਾਪਤੀਆਂ ਕਰਕੇ ਜਾਣੇ ਜਾਂਦੇ ਆ।
ਜੀ। ਐਨ ਕੇ ਗੋਸਾਈ ਸਰ, ਸ਼ੁਰੂਆਤ ਤੁਹਾਡੇ ਤੋਂ ਬੜੀ ਅੱਛੀ ਹੋਈ, ਅਗਲਾ ਸਵਾਲ ਵੀ ਤੁਹਾਡੇ ਵੱਲ ਆਉਂਦਾ ਹੈ।
ਜੀ ਜੀ
ਸਮਾਜ 'ਚ ਜੇ ਨੌਜਵਾਨ ਵਰਗ ਦਾ ਕੁਝ ਕੁ ਹਿੱਸਾ ਆਪਣੇ ਯੋਗਦਾਨ ਜਾਂ ਭੂਮਿਕਾ ਨੂੰ ਲੈ ਕੇ ਪਿੱਛੇ ਆ, ਮਤਲਬ ਨਹੀਂ ਅੱਗੇ ਉਹਦੇ ਤੋਂ ਵਧਿਆ ਜਾ ਰਿਹਾ, ਤੇ ਇਹਦੇ 'ਚ ਕੀ ਕਾਰਨ ਮੰਨਦੇ ਹੋ ਤੁਸੀਂ ਮੇਜਰ?
ਮੈਮ, ਬੜਾ ਤੁਹਾਡਾ ਵਧੀਆ ਕੁਐਸਚਨ ਹੈ, ਕਿਉਂਕਿ ਜਿਸ ਤਰ੍ਹਾਂ ਸਰਦਾਰ ਕੁਲਵਿੰਦਰ ਸਿੰਘ ਜੀ ਜ਼ਿਕਰ ਕਰ ਰਹੇ ਸੀ ਕਿ ਸਟਾਰਟਅਪਸ ਲਾਉਣ 'ਚ ਜਾਂ ਨਵੀਆਂ ਸਕੀਮਾਂ ਬਣਾਉਣ ਜਾਂ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲਿਜਾਣ 'ਚ ਬੇਸਿਕਲੀ ਚਾਹੇ ਪਾਲਿਸੀਆਂ ਤੇ ਬਣਾਈਆਂ ਬਜ਼ੁਰਗਾਂ ਨੇ ਜਾਂ ਐਕਸਪੀਰੀਅੰਸ ਲੋਕਾਂ ਨੇ, ਪਰ ਉਹਨੂੰ ਅਮਲੀ ਜਾਮਾ, ਉਹਨੂੰ ਪ੍ਰੈਕਟੀਕਲ ਸ਼ੇਪ ਜਾਂ ਉਹਦੀ ਇੰਪਲੀਮੈਂਟੇਸ਼ਨ ਨੌਜਵਾਨ ਵਰਗ ਨੇ ਕੀਤੀ। ਹੁਣ ਤੁਸੀਂ ਜਿਹੜੀ ਗੱਲ ਮੈਨੂੰ ਪੁੱਛੀ ਹੈ, ਉਹ ਇਹ ਹੈ ਕਿ ਜਿਹੜਾ ਨੌਜਵਾਨ ਵਰਗ ਦਾ ਕੁਝ ਹਿੱਸਾ, ਉਹ ਵੀ ਸਾਡੇ ਹੀ ਬੱਚੇ ਨੇ ਜਿਹੜੇ ਅੱਜ ਆਈ ਆਈ ਟੀਜ਼ 'ਚ ਦਾਖਲ ਨੇ, ਆਈ ਆਈ ਐਮਸ 'ਚ ਦਾਖਲ ਨੇ, ਹਿੰਦੁਸਤਾਨ ਦੇ ਵਿਲੱਖਣ ਜਿਹੜੇ ਇੰਸਟੀਟਿਊਸ਼ਨ ਨੇ ਉਹਨਾਂ ਦੇ ਵਿੱਚ ਪੜ੍ਹਾਈ ਕਰ ਰਹੇ ਨੇ। ਕੱਲ੍ਹ ਨੂੰ ਸਾਇੰਟਿਸਟ ਬਣਨਗੇ, ਐਡਮਿਨਿਸਟ੍ਰੇਟਰਸ ਬਣਨਗੇ, ਸੋਸ਼ਲ ਰਿਸਰਚਰਸ ਬਣਨਗੇ, ਉਹ ਵੀ ਸਾਡੇ ਬੱਚੇ ਨੇ। ਪਰ ਜਿਸ ਤਰ੍ਹਾਂ ਤੁਸੀਂ ਬੜੀ ਰਾਈਟਲੀ ਪੁਆਇੰਟ ਆਊਟ ਕੀਤਾ ਕਿ ਇੱਕ ਵਰਗ ਉਹ ਵੀ ਹੈ ਜਿਨ੍ਹਾਂ ਨੂੰ ਪੈਸੇ ਦੀ ਘਾਟ ਹੋ ਸਕਦੀ ਹੈ, ਘਰਦਿਆਂ ਵੱਲੋਂ ਕਈ ਵਾਰੀ ਹੱਲਾਸ਼ੇਰੀ ਨਹੀਂ ਉਨੀ ਮਿਲਦੀ, ਉਹਨਾਂ ਨੂੰ ਹੁੰਦਾ ਵੀ ਸਾਡੇ ਨਾਲ ਕੰਮ ਕਰਾ ਤੇ ਦੋ ਰੁਪਈਏ ਕਮਾ ਤੇ ਆਪਾਂ ਆਪਣਾ ਘਰ ਚਲਾਈਏ।
ਜੀ
ਉਹ ਵਰਗ ਵੀ ਹੈ। ਉਹਦੇ ਲਈ ਸਰਕਾਰ ਦੀ ਔਰ ਸਮਾਜ ਦੇ ਪ੍ਰਬੁੱਧ ਵਰਗ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਸਾਡੇ ਦੇਸ਼ ਦੀ ਤਰੱਕੀ ਅਸਲ ਰੂਪ 'ਚ ਤਾਂ ਹੀ ਹੋਏਗੀ ਜੇ ਸਾਰੇ ਹੀ ਤਰੱਕੀ ਦੇ ਰਾਹ 'ਤੇ ਚੱਲਣਗੇ, ਸਾਰੇ ਹੀ ਸੁੱਖ ਸਮਰਿੱਧ ਹੋਣਗੇ, ਸਾਰੀਆਂ ਦੀਆਂ ਬੇਸਿਕ ਜ਼ਰੂਰਤਾਂ ਉਹ ਪੂਰੀਆਂ ਹੋਣਗੀਆਂ। ਤਾਂ ਉਹ ਬਿਨਾਂ ਸਰਕਾਰ ਦੀ ਮਦਦ ਤੋਂ, ਬਿਨਾਂ ਸੁਸਾਇਟੀ ਦੀ ਮਦਦ ਤੋਂ ਉਹ ਪੂਰਾ ਨਹੀਂ ਹੋਣੀਆਂ।
ਸ਼ੁਕਰੀਆ। ਕੁਲਵਿੰਦਰ ਸਿੰਘ ਕੁਝ ਕਹਿਣਾ ਚਾਹੁੰਦੇ ਨੇ?
ਮਨਪ੍ਰੀਤ, ਇਹਦੇ 'ਚ ਇੱਕ ਗੱਲ ਹੋਰ ਵੀ ਐਡ ਕਰਨੀ ਚਾਹੁੰਦਾ ਮੈਂ ਕਿ ਜਿਸ ਤਰ੍ਹਾਂ ਨਾਲ ਅਸੀਂ ਆਈ I T ਜਾਂ ਸਾਡੇ ਜਿਹੜੇ ਵਿੱਦਿਅਕ ਅਦਾਰੇ ਨੇ, ਖਾਸ ਕਰਕੇ ਜਿਹੜਾ ਕਿੱਤਾ ਮੁਖੀ ਪ੍ਰੋਫੈਸ਼ਨਲ ਸਾਡੇ ਅਦਾਰੇ ਨੇ, ਉਹਨਾਂ ਦੇ ਵਿੱਚ ਪੜ੍ਹਨ ਵਾਲੇ ਤੇ ਇੱਕ ਜਿਹੜਾ ਬਹੁਤ ਵੱਡਾ ਹਿੱਸਾ ਜਿਹੜਾ ਨੌਜਵਾਨ ਇਸ ਤਰ੍ਹਾਂ ਦੀ ਕਿੱਤਾ ਮੁਖੀ ਜਾਂ ਵਿਵਹਾਰਿਕ ਸਿੱਖਿਆ ਤੋਂ ਦੂਰ ਹੈ, ਇੱਕ ਬਹੁਤ ਵੱਡਾ ਪਾੜਾ ਹੈ। ਅਤੇ ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਉਹ ਵੀ ਹੈਗੇ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਸਮਾਜਿਕ ਵਿਵਹਾਰਿਕਤਾ ਦੇ ਵਿੱਚ ਵੀ ਸਾਨੂੰ ਤਰਾਸ਼ਣ ਦੀ ਲੋੜ ਹੈ। ਮੈਂ ਯੁਵਕ ਗਤੀਵਿਧੀਆਂ ਦੇ ਵਿਭਾਗ ਤੋਂ ਹਾਂ, ਤਾਂ ਅਸੀਂ ਇਹ ਜ਼ਿੰਮੇਵਾਰੀ ਜਾਂ ਇਹ ਚੀਜ਼ ਸਮਝਦੇ ਹਾਂ ਕਿ ਜਿਹੜਾ ਅੱਜ ਦਾ ਨੌਜਵਾਨ ਹੈ ਨਾ, ਉਹ ਡੇਢ ਜੀ ਬੀ ਡਾਟੇ ਨੇ ਇੱਕ ਮਧੋਲਿਆ ਹੋਇਆ। ਜਿਸ ਤਰ੍ਹਾਂ ਨਾਲ ਅਸੀਂ ਪਹਿਲਾਂ ਸੋਚਦੇ ਸੀ ਕਿ ਸਾਡੇ ਨੌਜਵਾਨਾਂ ਦੇ ਵਿੱਚ ਬੜੇ ਸ਼ੌਕ ਹੁੰਦੇ ਸੀ, ਕਿਸੇ ਵੇਲੇ ਆਜ਼ਾਦ ਭਾਰਤ ਦੇ ਵਿੱਚ ਵੀ ਸਾਡੇ ਨੌਜਵਾਨ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦੇ ਵਿੱਚ ਸਭ ਤੋਂ ਮੂਹਰਲੀਆਂ ਕਤਾਰਾਂ ਦੇ ਵਿੱਚ ਹੁੰਦੇ ਸੀ। ਅੱਜ ਜਿਹੜੇ ਸਾਡੇ ਨੌਜਵਾਨ ਹੈ ਉਹ ਸਿਰਫ ਸੈਲਫੀਆਂ ਪਾ ਕੇ ਇਹ ਕੰਮ ਨੂੰ ਪੂਰਾ ਕਰ ਲੈਂਦੇ ਆ ਕਿ ਛੋਟੇ ਛੋਟੇ ਟੂਰਾਂ ਦੇ ਵਿੱਚ ਜਾ ਕੇ ਫੋਟੋਆਂ ਖਿਚਵਾਈਆਂ ਅਤੇ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੀ ਐਨਰਜੀ ਨੂੰ ਮਤਲਬ ਸੰਤੁਸ਼ਟੀ ਉਹ ਲੈ ਰਹੇ ਆ ਇਸ ਤੋਂ। ਪਰ ਫਿਰ ਵੀ ਮੈਂ ਇਹ ਸਮਝਦਾ ਕਿ ਚਾਹੇ ਜਦੋਂ ਇਹ ਘਟਨਾਵਾਂ ਵਾਪਰਦੀਆਂ ਨੇ ਤਾਂ ਉੱਥੇ ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਕਮੀ ਸਾਨੂੰ ਸਾਹਮਣੇ ਆਉਂਦੀ ਹੈ ਕਿ ਚਾਹੇ ਉਹ ਪਟਾਕੇ ਪਾਉਂਦੇ ਨੇ, ਚਾਹੇ ਉਹ ਮੋਟਰਸਾਈਕਲ ਜਾਂ ਟਰੈਕਟਰਾਂ ਦੇ ਸਟੰਟ ਕਰਦੇ ਨੇ, ਜਾਂ ਦੂਰ ਜਦੋਂ ਸੈਲਫੀਆਂ ਜਾ ਕੇ ਲੈਂਦੇ ਨੇ ਅਤੇ ਉੱਥੇ ਕੋਈ ਘਟਨਾਵਾਂ ਦੇ ਸ਼ਿਕਾਰ ਹੁੰਦੇ ਨੇ। ਹੁਣੇ ਹੁਣੇ ਪੂਨੇ ਦੀ ਇੱਕ ਕੁੜੀ ਸੌ ਮੀਟਰ ਡੂੰਘੀ ਖਾਈ ਦੇ ਵਿੱਚ ਡਿੱਗੀ। ਤਾਂ ਬੇਸਿਕ ਗੱਲ ਤਾਂ ਇਹ ਹੈ ਕਿ ਉਹਨਾਂ ਦੇ ਵਿੱਚ ਐਡਵੈਂਚਰ ਤਾਂ ਹੈਗਾ, ਸਿਰਫ ਉਹਨਾਂ ਨੂੰ ਤਰਾਸ਼ਣ ਦੀ, ਉਹਨਾਂ ਨੂੰ ਇੱਕ ਪਲੇਟਫਾਰਮ ਦੇਣ ਦੀ, ਅਤੇ ਉਹਨਾਂ ਦੇ ਵਿੱਚ ਜੇ ਉਹਨਾਂ ਦੇ ਸਕੂਲ ਪਾਠਕ੍ਰਮ ਦੇ ਵਿੱਚ ਵਿਵਹਾਰਿਕ ਗਤੀਵਿਧੀਆਂ, ਲੀਡਰਸ਼ਿਪ ਪ੍ਰੋਗਰਾਮ, ਐਡਵੈਂਚਰ ਪ੍ਰੋਗਰਾਮ, ਸਾਹਸਿਕ ਗਤੀਵਿਧੀਆਂ ਇਹ ਸ਼ਾਮਲ ਹੋਣ, ਜਿਹੜੀਆਂ ਅੱਜ ਘਟਦੀਆਂ ਜਾਂਦੀਆਂ ਨੇ, ਇਹਨਾਂ ਦੀ ਜ਼ਿਆਦਾ ਜ਼ਰੂਰਤ ਹੈ ਕਿ ਉਹਨਾਂ ਨੂੰ ਆਪਾਂ ਨਾਲ ਲੈ ਕੇ ਚੱਲੀਏ। ਹਰ ਇਨਸਾਨ ਨੇ, ਚਾਹੇ ਉਹ ਨੌਕਰੀ ਕਰੇ ਨਾ ਕਰੇ, ਉਹਨੇ ਇੱਕ ਪਰਿਵਾਰ ਤੇ ਪਾਲਣਾ, ਉਹਦੇ ਵਿੱਚ ਘੱਟੋ ਘੱਟ ਲੀਡਰਸ਼ਿਪ ਕੁਆਲਿਟੀ ਦੇ ਗੁਣ ਤੇ ਹੋਣ। ਇਹ ਚੀਜ਼ਾਂ ਜ਼ਰੂਰੀ ਨੇ।
ਬਹੁਤ ਅੱਛਾ ਤੁਸੀਂ ਕਿਹਾ। ਕੁੱਲ ਮਿਲਾ ਕੇ ਰਾਜਵਿੰਦਰ ਇਹ ਕਹਿ ਸਕਦੇ ਵੀ ਸਰ ਦਾ ਕਹਿਣਾ ਹੈ ਕਿ ਇੱਕ ਸਹੀ ਗਾਈਡੈਂਸ ਦੀ ਬਹੁਤ ਜ਼ਿਆਦਾ ਜਿਹੜੀ ਲੋੜ ਹੈ ਅਜੋਕੇ ਸਮੇਂ ਦੇ ਵਿੱਚ ਯੁਵਾ ਪੀੜ੍ਹੀ ਨੂੰ। ਤੇ ਇਹ ਤਾਂ ਗੱਲ ਉਹ ਹੋ ਗਈ ਕਿ ਜਿਹੜੇ ਕੁਝ ਕੁ ਪਰਸੈਂਟ ਲੋਕ ਕਿੰਨਾ ਘਾਟਾਂ ਕਰਕੇ ਪਿੱਛੇ ਨੇ। ਹੁਣ ਗੱਲ ਆਪਾਂ ਉਹ ਕਰਦੇ ਹਾਂ ਵੀ ਕਈ ਵਾਰ ਨੌਜਵਾਨ ਵਰਗ ਜਿਹੜਾ ਹੈ ਸਮੇਂ ਦੀ ਘਾਟ ਕਰਕੇ ਜਾਂ ਫਾਈਨੈਂਸ਼ੀਅਲ ਪੱਖੋਂ ਜਿਹੜੇ ਸਟਰੋਂਗ ਨਾ ਹੋਣ ਦੇ ਬਾਵਜੂਦ ਵੀ ਉਹ ਬਹੁਤ ਸਾਰੇ ਖੇਤਰਾਂ ਜਾਂ ਗਤੀਵਿਧੀਆਂ ਦੇ ਵਿੱਚ ਕੁੱਦ ਜਾਂਦੇ ਨੇ, ਕਿਉਂਕਿ ਉਹਨਾਂ 'ਚ ਇੱਕ ਜਨੂੰਨ ਹੁੰਦਾ ਹੈ, ਯੋਗਦਾਨ ਪਾਉਂਦੇ ਨੇ ਔਰ ਇਹ ਯੋਗਦਾਨ ਉਹਨਾਂ ਦਾ ਕਾਬਲੇ ਤਾਰੀਫ ਵੀ ਆ ਔਰ ਵਾਹ ਵਾਹ ਕਰ ਉੱਠਦੇ ਹਾਂ ਅਸੀਂ ਉਹਨਾਂ ਨੂੰ ਦੇਖ ਕੇ। ਸੋ ਇਹੋ ਜਿਹੀ ਯੁਵਾ ਪੀੜ੍ਹੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮਨਪ੍ਰੀਤ ਜੀ, ਤੁਸੀਂ ਸਮੇਂ ਦੀ ਘਾਟ ਦੀ ਗੱਲ ਕੀਤੀ। ਪਹਿਲੀ ਗੱਲ ਤਾਂ ਮੇਰਾ ਮੰਨਣਾ ਇਹ ਹੈ ਵੀ ਸਮੇਂ ਦੀ ਘਾਟ ਕਦੇ ਵੀ ਨਹੀਂ ਹੁੰਦੀ।
ਹੂੰ
ਜੇ ਦਿਨ 'ਚ ਚੌਵੀ ਘੰਟੇ ਨੇ, ਤੁਸੀਂ ਸਵੇਰੇ ਪੰਜ ਛੇ ਵਜੇ ਉੱਠਦੇ ਹੋ ਤਾਂ ਜੇ ਨੌ ਦਸ ਵਜੇ ਤੁਹਾਡੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਨਾ, ਉਹ ਚਾਰ ਪੰਜ ਘੰਟੇ 'ਚ ਤੁਸੀਂ ਪੂਰੇ ਦਿਨ ਦਾ ਕੰਮ ਕਰ ਸਕਦੇ ਹੋ ਜੇ ਤੁਸੀਂ ਫੋਕਸਡ ਹੈਗੇ ਹੋ।
ਜੀ, ਜੀ
ਪਰ ਸਵੇਰੇ ਉੱਠਣ ਵਾਲਿਆਂ ਦੀ ਗਿਣਤੀ ਬਹੁਤ ਹੀ ਘੱਟ ਹੈ।
ਜੀ।
ਸੋ ਸਮੇਂ ਦੀ ਘਾਟ ਜਿਹੜੀ ਹੈ ਉਹਦੇ ਕਰਕੇ ਕੋਈ ਵੀ ਪਿੱਛੇ ਨਹੀਂ ਰਹਿੰਦਾ। ਦੂਸਰੀ ਗੱਲ, ਤੁਸੀਂ ਕਿਹਾ ਫਾਈਨੈਂਸ਼ੀਅਲ ਕਮੀਆਂ ਦੇ ਬਾਵਜੂਦ, ਫਾਈਨੈਂਸ਼ੀਅਲ ਕਮੀਆਂ ਇੰਡੀਆ ਦੇ ਵਿੱਚ ਜੇ ਦੇਖਿਆ ਜਾਵੇ ਤੇ ਕੁਛ ਦਸ ਪਰਸੈਂਟ ਤੋਂ ਵੀ ਘੱਟ ਪੋਪੂਲੇਸ਼ਨ ਹੈ ਜਿਹੜੀ ਆਰਥਿਕ ਤੌਰ 'ਤੇ ਬਹੁਤ ਸੁਖਾਲੀ ਹੈ, ਮਜ਼ਬੂਤ ਹੈ।
ਆਉਂਦੀਆਂ ਨੇ। ਮਜ਼ਬੂਤ।
ਉਸ ਤੋਂ ਇਲਾਵਾ ਜਿਹੜੀ ਜ਼ਿਆਦਾਤਰ ਪੋਪੂਲੇਸ਼ਨ ਉਹ ਜਾਂ ਤਾਂ ਮਿਡਲ ਕਲਾਸ ਹੈ ਜਾਂ ਲੋਅਰ ਮਿਡਲ ਕਲਾਸ ਹੈ ਜਾਂ ਬਿਲੋ ਪਾਵਰਟੀ ਲਾਈਨ ਹੈ।
ਹੂੰ
ਸੋ ਫਾਈਨੈਂਸ਼ੀਅਲ ਕਮੀਆਂ ਰਹਿੰਦੀਆਂ ਨੇ, ਬਟ ਫਾਈਨੈਂਸ਼ੀਅਲ ਕਮੀ ਜਿਹੜੀ ਹੈ, ਜੇ ਜਜ਼ਬਾ ਹੋਵੇ ਨੌਜਵਾਨੀ ਦੇ ਵਿੱਚ ਤੇ ਉਹਨੂੰ ਨਹੀਂ ਰੋਕ ਸਕਦੀ। ਨੌਜਵਾਨ ਵਰਗ ਹੀ ਐਸਾ ਵਰਗ ਹੈ ਜਿਹੜਾ ਆਰਥਿਕ ਤੰਗੀ ਦੇ ਬਾਵਜੂਦ ਕਿਸੇ ਵੀ ਖੇਤਰ 'ਚ ਉਪਲਬਧੀ ਹਾਸਲ ਕਰ ਸਕਦਾ ਹੈ। ਯੂਥ 'ਚ ਦਿੱਕਤ ਸਿਰਫ ਇੰਨੀ ਹੈ, ਸਮੇਂ ਦੀ ਘਾਟ, ਆਰਥਿਕ ਤੰਗੀ, ਕੋਈ ਵੀ ਚੀਜ਼ ਆੜੇ ਨਹੀਂ ਆਉਂਦੀ। ਆੜੇ ਆਉਂਦਾ ਹੈ ਕਿ ਜਿਹੜਾ ਨੌਜਵਾਨ ਵਰਗ ਹੈ ਉਹ ਬਹੁਤ ਜ਼ਿਆਦਾ ਦਿਸ਼ਾਹੀਣ ਹੈ।
ਜੀ।
ਕਾਲਜਾਂ ਯੂਨੀਵਰਸਿਟੀਆਂ 'ਚ ਸਾਨੂੰ ਅਧਿਆਪਕ ਮਿਲ ਜਾਂਦੇ ਨੇ, ਗੁਰੂ ਨਹੀਂ ਮਿਲਦੇ।
ਜੀ।
ਅਧਿਆਪਕਾਂ ਦਾ ਕੰਮ ਹੈ ਬੱਚਿਆਂ ਨੂੰ ਸਿਲੇਬਸ ਪੜ੍ਹਾ ਕੇ ਡਿਗਰੀ ਦੇ ਦੇਣਾ। ਅਤੇ ਇੱਕ ਬਹੁਤ ਵੱਡਾ ਅੰਤਰ ਦੇਖਣ ਨੂੰ ਇਸ ਸਮੇਂ ਮਿਲਦਾ ਹੈ ਕਿ ਸਾਖਰਤਾ ਦਰ ਵੱਧ ਜਾਂਦੀ ਹੈ, ਪਰ ਸਕਿੱਲ ਜਿਹੜੀ ਹੈ ਉਹ ਨਹੀਂ ਵੱਧ ਪਾਉਂਦੀ।
ਹੂੰ ਮਿਲਦਾ। ਜੀ।
ਸੋ ਸਿਰਫ ਉਸ ਚੀਜ਼ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਸਮਾਜ ਦੇ ਬੁਨਿਆਦੀ ਢਾਂਚੇ ਨੂੰ ਇਹਦੇ 'ਤੇ ਕੰਮ ਕਰਨੀ ਹੈ, ਘਰੋਂ, ਕਾਲਜ, ਯੂਨੀਵਰਸਿਟੀ, ਫਿਰ ਜਿਹੜੇ ਵੀ ਸਰਕਾਰ ਵੱਲੋਂ ਪੋਲਿਸੀਆਂ ਬੱਚਿਆਂ ਨੂੰ ਰੋਜ਼ਗਾਰ ਦੇਣ ਦੀਆਂ ਜਾਂ ਫਿਰ ਸਕਿੱਲ ਨੂੰ ਇੰਪਰੂਵ ਕਰਨ ਦੀਆਂ।
ਜੀ।
ਜੇਕਰ ਨਿਊ ਐਜੂਕੇਸ਼ਨ ਪੋਲਿਸੀ 'ਚ ਉਹਦੇ 'ਤੇ ਕੰਮ ਹੋਇਆ, ਉਹ ਕਾਮਯਾਬ ਰੂਪ ਦੇ ਵਿੱਚ ਲਾਗੂ ਹੋ ਜਾਂਦੀ ਹੈ, ਤਾਂ ਇਹਦੇ ਵਿੱਚ ਬਹੁਤ ਹੱਦ ਤੱਕ ਆਪਾਂ ਇੰਪਰੂਵਮੈਂਟ ਜਿਹੜੀ ਆਉਣ ਵਾਲੇ ਸਮੇਂ 'ਚ ਦੇਖ ਸਕਦੇ।
ਜੀ। ਅਸੀਂ ਕੁਲਵਿੰਦਰ ਸਿੰਘ ਵੱਲ ਦੁਬਾਰਾ ਚੱਲਦੇ ਹਾਂ। ਸਰ, ਜਿੱਦਾਂ ਕਿਹਾ ਰਾਜਵਿੰਦਰ ਨੇ ਕਿ ਸਵੇਰੇ ਉੱਠਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ।
ਜੀ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਉੱਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ। ਤੇ ਅਗਲਾ ਸਵਾਲ ਇਹ ਹੈ ਵੀ ਹੁਨਰ ਵਿਕਾਸ, ਸਟਾਰਟਅਪ, ਖੇਡਾਂ ਵਾਲੇ ਜਿਹੜੇ ਸਾਡੇ ਨੌਜਵਾਨ ਨੇ ਹਨਾ, ਉਹਨਾਂ ਨੂੰ ਮੌਕੇ ਪ੍ਰਦਾਨ ਹੁੰਦੇ ਆ ਔਰ ਵੱਧ ਚੜ੍ਹ ਕੇ ਅੱਗੇ ਆਉਂਦੇ ਤੇ ਦੂਜਿਆਂ ਨੂੰ ਵੀ ਉਤਸ਼ਾਹਿਤ ਉਹ ਕਰਦੇ ਨੇ, ਪਰ ਇਹ ਉਹੀ ਨੌਜਵਾਨ ਹੁੰਦੇ ਨੇ ਜਿਹੜੇ ਸਵੇਰੇ ਉੱਠਦੇ ਆ, ਪ੍ਰੈਕਟਿਸ ਕਰਦੇ ਆ, ਦੌੜਾਂ ਲਗਾਉਂਦੇ ਆ। ਕੀ ਕਹਿਣਾ ਚਾਹੋਗੇ ਇਹੋ ਜਿਹੇ ਨੌਜਵਾਨਾਂ ਬਾਰੇ?
ਮਨਪ੍ਰੀਤ, ਇਹ ਵਾਕਈ ਇੱਕ ਸੱਚਾਈ ਹੈ ਕਿ ਪਿੰਡਾਂ ਦੇ ਵਿੱਚ ਜੋ ਕਿ ਸੇਵਾਵਾਂ ਕਲੱਬ ਬਣੇ ਹੋਏ ਨੇ, ਉਹਨਾਂ ਨੇ ਫੌਜ ਦੀ ਭਰਤੀ ਲਈ ਅਕੈਡਮੀਆਂ ਖੋਲ੍ਹੀਆਂ ਨੇ, free ਆਫ ਕਾਸਟ ਜਾਂ ਮੁਫਤ ਦੇ ਵਿੱਚ ਉਹ ਸਾਰੀ ਚੀਜ਼ ਦੇ ਲਈ ਉਹਨਾਂ ਨੂੰ ਉਪਲਬਧ ਵੀ ਕਰਵਾਉਂਦੇ ਨੇ। ਪਰ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਨਾਲ ਪੁਲਿਸ ਭਰਤੀ ਲਈ, ਇਸੇ ਤਰ੍ਹਾਂ ਨਾਲ ਸਰੀਰ ਨੂੰ ਤਰਾਸ਼ਣ ਲਈ ਜਾਂ ਵੱਖ-ਵੱਖ ਖੇਡ ਅਕੈਡਮੀਆਂ ਦੀ ਸਥਾਪਨਾ ਵੀ ਕੀਤੀ ਗਈ ਹੈ। ਉਹਦੇ ਵਿੱਚ ਕਿੰਨੇ ਕੁ ਜਾਂਦੇ ਆ, ਇਹ ਦੇਖਣ ਵਾਲੀ ਗੱਲ ਹੈ ਕਿ ਸਾਰਿਆਂ ਕੁਛ ਮੁਫਤ ਦੇ ਵਿੱਚ ਸਹੂਲਤਾਂ ਮਿਲਣ ਦੇ ਬਾਵਜੂਦ ਵੀ ਸਾਡੀ ਜਿਹੜੀ ਬਹੁਤਾ ਵੱਡਾ ਹਿੱਸਾ ਉਹ ਇਹਨਾਂ ਚੀਜ਼ਾਂ ਦੇ ਉੱਤੋਂ ਪਾਸੇ ਰਹਿੰਦਾ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਕਿ ਜਿਵੇਂ ਅਸੀਂ ਪੰਜਾਬ ਦੇ ਵਿੱਚ ਲਗਭਗ ਦੋ ਹਜ਼ਾਰ ਦੇ ਕਰੀਬ ਸਾਡੇ ਐਨ ਐਸ ਐਸ ਯੂਨਿਟ ਚੱਲਦੇ ਨੇ, ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੱਥੀਂ ਕੰਮ ਕਰਨ ਦੀ ਸਿੱਖਿਆ ਦਿੰਦੇ ਨੇ ਅਤੇ ਇੱਕ ਸਮਾਜਿਕ ਵਰਤਾਰਿਆਂ ਨੂੰ ਸਮਝਣ ਦੇ ਸਮਰੱਥ ਬਣਾਉਂਦੇ ਆ। ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ, ਸਾਡੇ ਵਿਦਿਆਰਥੀ ਜਾਂਦੇ ਸੀ ਪੁਲਿਸ ਦੇ ਨਾਲ ਜਾ ਕੇ ਟ੍ਰੈਫਿਕ ਲਾਈਟਾਂ 'ਤੇ ਖੜ੍ਹਦੇ ਸੀ ਅਤੇ ਉਹ ਚੀਜ਼ਾਂ ਸਾਰੀਆਂ ਬਰਾਬਰ ਦੀ ਹਿੱਸੇਦਾਰੀ ਦੇ ਨਾਲ ਸਮਝਦੇ ਅਤੇ ਸਮਝਾਉਂਦੇ ਸੀ।
ਜੀ। ਹੂੰ।
ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਆਈਡੀਅਲ ਕੰਪਲੈਕਸ ਦੇ ਵਿੱਚ ਸਾਰੀਆਂ ਐਕਟੀਵਿਟੀਆਂ ਹੋ ਜਾਂਦੀਆਂ ਨੇ। ਪ੍ਰੈਕਟੀਕਲ ਰੂਪ ਦੇ ਵਿੱਚ ਜਾਂ ਬਾਹਰ ਇੱਕ ਕੰਪਲੈਕਸ ਤੋਂ ਬਾਹਰ ਜਾ ਕੇ ਜਦੋਂ ਸਮਾਜ ਦੇ ਵਿੱਚ ਵਿਚਰਨਾ ਪੈਂਦਾ ਅਤੇ ਸਾਨੂੰ ਉਹਨਾਂ ਦੇ ਵਿਅਕਤੀਤਵ ਦੇ ਵਿੱਚੋਂ, ਸਾਡੇ ਵਿਦਿਆਰਥੀਆਂ ਦੇ ਵਿਅਕਤੀਤਵ ਦੇ ਵਿੱਚੋਂ ਉਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ।
ਜੀ।
ਇਹਦਾ ਵੱਡਾ ਕਾਰਨ ਵੀ ਇਹੀ ਹੈ ਕਿ ਮੈਂ ਅੱਗੇ ਵੀ ਸਮਝਦਾ ਕਿ ਜਿਹੜਾ ਸਾਡਾ ਮੋਬਾਈਲ ਕਲਚਰ ਹੈ, ਇਹਦੇ ਵਿੱਚੋਂ ਜਿੰਨਾ ਕੁ ਬੱਚਿਆਂ ਦੇ ਕੋਲ ਵਾਧੂ ਸਮਾਂ ਹੁੰਦਾ ਆਪਦੀ ਪੜ੍ਹਾਈ ਤੋਂ, ਉਹ ਦੋ ਦੋ ਤਿੰਨ ਤਿੰਨ ਘੰਟੇ ਦਾ ਉਹ ਜੀਰਦਾ ਰਹਿੰਦਾ। ਹੌਲੀ ਹੌਲੀ ਇਹ ਆਦਤ ਇੰਨੀ ਵੱਧ ਜਾਂਦੀ ਹੈ ਕਿ ਹੁਣ ਬੱਚੇ ਵਿਦਿਆਰਥੀ ਡਿਪਾਰਟਮੈਂਟ ਵੱਲੋਂ ਯੂਥ ਲੀਡਰਸ਼ਿਪ 'ਤੇ ਹੈਕਿੰਗ ਟਰੈਕਿੰਗ ਕੈਂਪ ਮਨਾਲੀ ਦੇ ਵਿੱਚ ਲਾਏ ਜਾਂਦੇ ਆ। ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਚੁਣਿੰਦਾ ਉਹਨਾਂ ਸੂਬਿਆਂ ਦੇ ਵਿੱਚੋਂ ਹੈ ਜਿਨ੍ਹਾਂ ਦੇ ਲਈ ਯੁਵਕਾਂ ਦੇ ਲਈ ਇੱਕ ਸਪੈਸ਼ਲ ਡੈਡੀਕੇਟਡ ਜਾਂ ਇੱਕ ਵੱਖਰਾ ਵਿਭਾਗ ਸਥਾਪਿਤ ਕੀਤਾ ਉਹਨਾਂ ਦੀਆਂ ਐਕਟੀਵਿਟੀਆਂ ਜਾਂ ਉਹਨਾਂ ਨੂੰ ਸਾਹਸਿਕ ਗਤੀਵਿਧੀਆਂ ਦੇ ਨਾਲ ਜੋੜਨ ਦੇ ਲਈ। ਇਹਦੇ ਲਈ ਮਾਨ ਸਨਮਾਨ ਅਵਾਰਡ ਸਾਡਾ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਸਟੇਟ ਯੁਵਾ ਪੁਰਸਕਾਰ ਹੈ, ਹੁਣ ਜ਼ਿਲ੍ਹਾ ਪੱਧਰ ਦੇ ਉੱਤੇ ਵੀ ਦਿੰਦੇ ਹਾਂ। ਜੇ ਕੋਈ ਕਲੱਬ ਵਧੀਆ ਕੰਮ ਕਰਦਾ ਜਾਂ ਸਮਾਜ ਦੇ ਵਿੱਚ ਕੰਮ ਅੱਛਾ ਕਰਨਾ ਚਾਹੁੰਦੇ ਆ ਕੋਈ ਨੌਜਵਾਨ, ਤਾਂ ਉਹਨਾਂ ਦੇ ਲਈ ਡਾਇਰੈਕਟਲੀ ਪੰਜਾਹ ਹਜ਼ਾਰ ਰੁਪਏ ਤੱਕ ਦੀ ਰਾਸ਼ੀ ਵੀ ਸਿੱਧੇ ਰੂਪ 'ਚ ਉਹਨਾਂ ਨੂੰ ਦਿੱਤੀ ਜਾਂਦੀ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਕਿੰਨੇ ਕੁ ਆਉਂਦੇ ਨੇ, ਸਿਰਫ ਗਿਣਤੀ ਦੇ ਉਂਗਲਾਂ 'ਤੇ ਗਿਣੇ ਜਾਣ ਵਾਲੇ ਕਲੱਬ ਨੇ ਜਿਹੜੇ ਉਹ ਇਸ ਕੰਮਾਂ 'ਚ ਜੁੜੇ ਹੋਏ ਨੇ।
ਜੀ।
ਪਰ ਮੈਂ ਇਹ ਸਮਝਦਾ ਕਿ ਕਦੇ ਵੀ ਜਦੋਂ ਵੀ ਕੋਈ ਚੀਜ਼ ਦੇ ਵਿੱਚ ਜਾਂ ਕਿਸੇ ਸਮਾਜ ਦੇ ਵਿੱਚ ਚੇਂਜ ਆਉਂਦੀ ਹੈ, ਤਾਂ ਉਹ ਬਹੁ ਗਿਣਤੀ ਦੇ ਨਾਲ ਜਦੋਂ ਸਮਾਜ ਉਹਦੇ ਪ੍ਰਤੀ ਜਾਗਰੂਕ ਹੁੰਦਾ, ਉਦੋਂ ਤਦ ਹੀ ਆਉਂਦੀ ਆ। ਹੁਣ ਅਸੀਂ ਇਹੀ ਚੀਜ਼ ਆ ਬੂਟੇ ਲਾਉਣ ਦੀ ਮੁਹਿੰਮ ਦੇ ਵਿੱਚ ਦੇਖਦੇ ਹਾਂ। ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਕਿ ਜੀ ਅਸੀਂ ਜਿੰਨਾ ਵੀ ਇਹ ਕੋਸ਼ਿਸ਼ ਕਰਦੇ ਹਾਂ, ਜੇ ਸਾਰਾ ਸਮਾਜ ਸਾਥ ਦੇਵੇ ਤਾਂ ਬਹੁਤ ਜਲਦੀ ਉਹਦੇ ਚੰਗੇ ਨਿੱਘਰ ਨਤੀਜੇ ਸਾਡੇ ਸਾਹਮਣੇ ਆ ਸਕਦੇ।
ਜੀ, ਗੋਸਾਈ ਸਾਹਿਬ ਕੁਝ ਕਹਿਣਾ ਚਾਹੁੰਦੇ?
ਪੈਸੇ ਦੀ ਜਿਹੜੀ ਆਰਥਿਕ ਕਮੀ ਹੈ, ਉਹਨੂੰ ਤਾਂ ਕਿਸੇ ਨਾ ਕਿਸੇ ਢੰਗ ਨਾਲ ਪੂਰਾ ਕੀਤਾ ਜਾ ਸਕਦਾ, ਪਰ ਜਿਹੜੀ ਤੁਹਾਡੇ ਅੰਦਰ will power ਹੈ ਜਾਂ ਕੋਈ ਡਿਜ਼ਾਇਰ ਹੈ, ਕੋਈ ਮਿਸ਼ਨ ਹੈ, ਕੋਈ ਆਬਜੈਕਟਿਵ ਹੈ।
ਜੀ।
ਤਜਰਬਾ ਇਹ ਮੇਰਾ ਇਸ ਲੰਬੇ ਸਫ਼ਰ 'ਚ ਇਹ ਹੋਇਆ ਕਿ ਅੱਜ ਦੀ ਯੁਵਾ ਪੀੜ੍ਹੀ ਦਾ ਇੱਕ ਬਹੁਤ ਵੱਡਾ ਵਰਗ ਉਹ ਡਾਇਰੈਕਸ਼ਨਲੈਸ ਹੈਗਾ।
ਹੂੰ
ਮੈਡਮ ਰਾਜਵਿੰਦਰ ਨੇ ਵੀ ਉਹ ਵਰਡ ਯੂਜ਼ ਕੀਤਾ ਸੀ ਵੀ ਉਹਨਾਂ ਦਾ ਕੋਈ ਮਿਸ਼ਨ ਨਹੀਂ। ਘਰਦਿਆਂ ਨੇ ਕਾਲਜ ਦਾਖਲ ਕਰਾਤਾ, ਉਹ ਆ ਗਏ, ਘਰਦਿਆਂ ਨੇ ਫੀਸ ਦੇ ਦਿੱਤੀ, ਕਾਲਜ ਰੱਖ ਲਈ, ਤਿੰਨ ਚਾਰ ਸਾਲ ਬਾਅਦ ਡਿਗਰੀ ਦੇ ਦਿੱਤੀ ਤੇ ਉਹ ਗੱਲ ਉੱਥੇ ਦੀ ਉੱਥੇ ਹੀ ਹੈ। ਪ੍ਰੈਕਟੀਕਲ ਟ੍ਰੇਨਿੰਗ ਜਿਸ ਤਰ੍ਹਾਂ ਸਰ ਕਹਿ ਰਹੇ ਸੀ, ਬਿਲਕੁਲ ਹੈ ਹੀ ਨਹੀਂ। ਫਿਰ ਉਹ ਕਦੀ ਕੈਨੇਡਾ ਭੱਜਦੇ, ਕਦੀ ਆਸਟ੍ਰੇਲੀਆ, ਕਦੀ ਨਿਊਜ਼ੀਲੈਂਡ। ਮੇਰਾ ਪੱਕਾ ਵਿਸ਼ਵਾਸ ਹੈ ਕਿ ਜਿਹੜੀ ਅਧਿਆਪਕਾਂ ਦਾ ਔਰ ਮਾਂ-ਪਿਓ ਦਾ ਆਪਸ 'ਚ ਤਾਲਮੇਲ ਹੈ ਨਹੀਂ, ਇਹ ਵੀ ਉਸ ਗੱਲ ਨੂੰ ਵਧਾਉਂਦਾ।
ਜੀ।
ਇਹ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਜਿਹੜਾ ਪਾੜਾ ਹੈ, ਇਕੱਲਾ ਪਿਓ ਨੇ ਫੀਸ ਦਾ ਅਰੇਂਜਮੈਂਟ ਨਹੀਂ ਕਰਨਾ, ਉਹਨੇ ਇਹ ਵੀ ਦੇਖਣਾ ਵੀ ਜਿਹੜੀ ਮੈਂ ਫੀਸ ਆਪਣੇ ਬੱਚੇ ਲਈ ਭਰੀ ਹੈ, ਕੀ ਉਹਦੀ ਵਰਤੋਂ ਠੀਕ ਹੋਈ ਹੈ।
ਹੂੰ ਹੂੰ
ਸੋ ਮੇਰੀ ਮਤਲਬ ਇੱਕ ਰਿਕੁਐਸਟ ਇਹ ਹੈ ਵੀ ਉਪਰਾਲਾ ਕਰੇ ਸਮਾਜ ਵੀ ਅਧਿਆਪਕ ਵਰਗ ਔਰ ਮਾਂ-ਪਿਓ ਦਾ ਤਾਲਮੇਲ ਥੋੜ੍ਹਾ ਜਿਹਾ ਸਟਰੋਂਗ ਹੋਵੇ, ਤਾਂ ਕਿ ਬੱਚੇ ਦੀਆਂ ਕਾਰਵਾਈਆਂ ਤੇ ਗਤੀਵਿਧੀਆਂ ਤੇ ਇੱਕ ਨਜ਼ਰ ਹੋਵੇ ਔਰ ਉਹ ਠੀਕ ਡਾਇਰੈਕਸ਼ਨ 'ਚ ਤੁਰ ਸਕੇ।
ਬਹੁਤ ਵਧੀਆ ਤੁਸੀਂ ਜਵਾਬ ਚੋਂ ਜਵਾਬ ਕੱਢਿਆ, ਜੋ ਕਿ ਸੱਚਮੁੱਚ ਬਹੁਤ ਨੇੜੇ ਆ ਸਾਡੇ ਸਮਾਜ ਦੇ ਤੇ ਤਰਾਸਦੀ ਵੀ ਆ। ਰਾਜਵਿੰਦਰ, ਸਿੱਖਿਆ ਤੇ ਸਿਆਸਤ ਦੇ ਵਿੱਚ ਜਾਂ ਇਹਦੇ ਸੁਧਾਰ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਨੌਜਵਾਨਾਂ ਦੀ ਰੁਚੀ ਬਹੁਤ ਦੇਖਣ ਨੂੰ ਮਿਲ ਰਹੀ ਆ, ਕਿਵੇਂ ਦੇਖਦੇ ਹੋ?
ਮਨਪ੍ਰੀਤ ਜੀ, ਸਿੱਖਿਆ ਤੇ ਸਿਆਸਤ ਬਹੁਤ ਹੀ ਨੇੜਿਓਂ ਜੁੜੇ ਹੋਏ ਮੁੱਦੇ ਨੇ, ਕਿਉਂਕਿ ਸਿੱਖਿਆ ਦੇ ਵਿੱਚ ਪੰਦਰਾਂ ਤੋਂ ਤੀਹ ਸਾਲ ਜਿਹੜਾ ਇੱਕ ਬੱਚਾ ਆਪਣੀ ਜ਼ਿੰਦਗੀ ਦੇ ਇਹ ਸਮੇਂ ਦੇ ਵਿੱਚ ਸਿੱਖਿਆ ਹਾਸਲ ਕਰਦਾ ਹੈ ਨਾ, ਉਹਦੇ ਵਿੱਚ ਆਪਾਂ ਡਿਗਰੀਆਂ ਨੂੰ ਕਾਊਂਟ ਕਰ ਲੈਂਦੇ ਹਾਂ, ਉਹ ਸਾਖਰਤਾ ਦਰ ਹੋ ਗਈ, ਠੀਕ ਹੈ।
ਹੂੰ ਜੀ। ਜੀ। ਹੂੰ
ਸਿੱਖਿਆ ਦੇ ਵਿੱਚ ਫੇਰ ਵੀ ਪੜ੍ਹਨ ਵਾਲਿਆਂ ਦੀ, ਨੌਲੇਜ ਹਾਸਲ ਕਰਨ ਵਾਲੇ ਨੌਜਵਾਨ ਵਰਗ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ, ਪਹਿਲਾਂ ਨਾਲੋਂ ਬਹੁਤ ਵੱਧ ਗਈ ਹੈ, ਅੱਗੇ ਵੀ ਵੱਧ ਰਹੀ ਹੈ।
ਜੀ। ਵੱਧ
ਪਰ ਜੇ ਸਿਆਸਤ ਦੇ ਪੱਖੋਂ ਦੇਖਿਆ ਜਾਏ ਨੌਜਵਾਨ ਵਰਗ ਨੂੰ, ਤੇ ਸਰ ਨੇ ਵੀ ਪਹਿਲਾਂ ਮੈਂਸ਼ਨ ਕੀਤਾ ਕਿ ਇੰਡੀਆ ਦੇ ਵਿੱਚ ਪੰਜਾਹ ਪਰਸੈਂਟ ਦੇ ਲਗਭਗ ਜਿਹੜੀ ਪੋਪੂਲੇਸ਼ਨ ਹੈ ਉਹ ਨੌਜਵਾਨ ਵਰਗ ਦੀ ਹੈ, ਪਰ ਨੌਜਵਾਨ ਵਰਗ ਦੀ ਜਿਹੜੀ ਸਿਆਸਤ ਦੇ ਵਿੱਚ ਰੁਚੀ ਤੇ ਰੈਪਰੈਜ਼ੈਂਟੇਸ਼ਨ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੈ। ਭਾਰਤ ਦੀ ਲੋਕ ਸਭਾ ਦੇ ਵਿੱਚ ਤੀਹ ਸਾਲ ਤੋਂ ਘੱਟ ਉਮਰ ਦੇ ਜਿਹੜੇ ਐਮ ਪੀ ਨੇ ਉਹ ਲਗਭਗ ਦੋ ਫੀਸਦੀ ਦੇ ਕਰੀਬ ਹੀ ਨੇ।
ਜੀ।
ਪਰ ਜੇ ਦੇਖਿਆ ਜਾਵੇ ਵੀ ਅਨੁਭਵੀ ਨੇਤਾ ਜਿਹੜੇ ਨੇ, ਉਹਨਾਂ ਦੇ ਜਿਹੜੇ ਕੈਂਪੇਨ ਨੇ, ਉਹਨਾਂ ਦੀ ਗਰਾਊਂਡ ਪੱਧਰ ਤੇ ਜਿਹੜੀ ਪ੍ਰੈਜ਼ੈਂਸ ਹੈ, ਉਹਦੇ ਵਿੱਚ ਨੌਜਵਾਨ ਵਰਗ ਸਭ ਤੋਂ ਅੱਗੇ ਹੈ।
ਜੀ।
ਪਰ ਦੇਸ਼ ਦੀ ਸੰਸਦ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਨੌਜਵਾਨ ਵਰਗ ਦੀ ਰੈਪਰੈਜ਼ੈਂਟੇਸ਼ਨ ਬਹੁਤ ਘੱਟ ਹੈ।
ਜੀ।
ਸਿਆਸਤ ਤੋਂ ਇਲਾਵਾ ਬਾਕੀ ਸਾਰੇ ਪੱਖਾਂ ਦੇ ਵਿੱਚ ਦੇਖਿਆ ਜਾਵੇ ਤੇ ਸਭ ਤੋਂ ਵੱਧ ਜੇ ਨੌਜਵਾਨ ਵਰਗ ਦੀ ਪੋਪੂਲੇਸ਼ਨ ਹੈ, ਤਾਂ ਹਰ ਖੇਤਰ ਦੇ ਵਿੱਚ ਨੌਜਵਾਨ ਵਰਗ ਦਾ ਯੋਗਦਾਨ ਵੀ ਸਭ ਤੋਂ ਵੱਧ ਹੈ, ਉਹਨਾਂ ਦੇ ਵਿੱਚ ਐਨਰਜੀ ਵੀ ਸਭ ਤੋਂ ਵੱਧ ਹੈ ਤੇ ਪੋਟੈਂਸ਼ੀਅਲ ਵੀ ਸਭ ਤੋਂ ਵੱਧ ਹੈ। ਪਰ ਦਿਸ਼ਾਹੀਣ ਹੋਣ ਦਾ ਕਾਰਨ ਇਹੀ ਹੈ ਕਿ ਸਾਡੀ ਪੋਪੂਲੇਸ਼ਨ ਤਾਂ ਨੌਜਵਾਨ ਹੈ, ਪਰ ਸਾਡੇ ਨੇਤਾ ਜਿਹੜੇ ਨੇ ਉਹ ਜ਼ਿਆਦਾਤਰ ਪੰਜਾਹ ਸਾਲ ਤੋਂ ਉੱਤੇ ਦੀ ਉਮਰ ਦੇ ਨੇ ਤੇ ਉਹਨਾਂ ਦੇ ਵਿੱਚ ਜਿਹੜਾ ਇੱਕ ਤਾਲਮੇਲ ਹੈ ਉਹ ਨਹੀਂ ਬੈਠ ਪਾਉਂਦਾ।
ਹੂੰ
ਜੇ ਭਾਰਤੀ ਸਮਾਜ ਨੂੰ ਅੱਗੇ ਸਹੀ ਤਰੀਕੇ ਨਾਲ ਪ੍ਰੋਗਰੈਸ ਕਰਨ ਦੀ ਲੋੜ ਹੈ ਤੇ ਉਹਦੇ ਵਿੱਚ ਯੂਥ ਦਾ ਦੇਸ਼ ਦੀ ਮੂਲ ਸਿਆਸਤ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ।
ਜੀ, ਬਹੁਤ ਸਹੀ ਕਿਹਾ ਤੁਸੀਂ। ਔਰ ਪਿਛਲੇ ਹਫਤੇ ਜੋ ਸੰਸਦ ਦੇ ਸੈਸ਼ਨ ਚੱਲੇ ਲੋਕ ਸਭਾ ਦੇ ਵਿੱਚ, ਉਹਦੇ ਵਿੱਚ ਬਹੁਤ ਸਾਰੇ ਆਪਾਂ ਸੰਸਦ ਮੈਂਬਰਾਂ ਦੀਆਂ ਸਪੀਚਸ ਸੁਣੀਆਂ ਤੇ ਇੱਕ ਦੋ ਨੇ ਆਵਾਜ਼ ਉਠਾਈ ਕਿ ਸਾਨੂੰ ਯੰਗ ਨੇਤਾਵਾਂ ਦੀ ਲੋੜ ਆ ਤੇ ਨੇਤਾ ਦੇ ਲਈ ਜਾਂ ਲੋਕ ਸਭਾ ਦੇ ਮੈਂਬਰ ਦੇ ਲਈ ਇਲੈਕਸ਼ਨ ਲੜਨ ਦੇ ਲਈ ਜਿਹੜੀ ਆ ਸਾਡੀ ਯੁਵਾ ਪੀੜ੍ਹੀ ਅੱਗੇ ਆਵੇ ਤੇ ਉਹਦੀ ਉਮਰ ਜਿਹੜੀ ਆ ਘੱਟ ਤੋਂ ਘੱਟ ਇੱਕੀ ਸਾਲ ਕੀਤੀ ਜਾਵੇ। ਤੇ ਇੱਥੇ ਸਾਡੇ ਕੋਲ ਦੋ ਸੀਨੀਅਰਸ ਵੀ ਬੈਠੇ ਨੇ, ਕੁਲਵਿੰਦਰ ਸਿੰਘ ਗੋਸਾਈ ਸਾਹਿਬ। ਸਰ, ਤੁਸੀਂ ਕਿਵੇਂ ਲੈਂਦੇ ਹੋ ਯੁਵਾਵਾਂ ਨੂੰ ਰਾਜਨੀਤੀ ਦੇ ਵਿੱਚ ਜਾਂ ਸਿੱਖਿਆ ਦੇ ਪੱਖੋਂ?
ਮੈਨੂੰ ਇੱਕ ਤਾਂ ਸੰਤੁਸ਼ਟੀ ਹੈ ਕਿ ਦੇਖੋ, ਜਦੋਂ ਆਪਾਂ ਯੁਵਾ ਵਰਗ ਨੂੰ ਗਿਣਾਂਗੇ ਪੱਚੀ ਤੋਂ ਤੀਹ, ਤਾਂ ਨੈਚੁਰਲੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ, ਜਿੱਦਾਂ ਮੈਡਮ ਨੇ ਬੜੀ ਰਾਈਟਲੀ ਸੁਜੈਸਟ ਕੀਤੀ, ਦੋ ਪਰਸੈਂਟ ਹੀ ਹੈ, ਉਹ ਇੰਨੀ ਕੀ ਹੋਏਗੀ।
ਜੀ ਹੂੰ ਜੀ ਹੂੰ
ਪਰ ਜੇ ਦੂਜੇ ਪਾਸੇ ਝਾਤ ਮਾਰੀਏ, ਤੁਸੀਂ ਪਿੰਡਾਂ 'ਚ ਆ ਜਾਓ ਆਪਣਿਆਂ 'ਚ, ਜਿਹੜੇ ਆਪਣੇ ਸਰਪੰਚ ਨੇ, ਪੰਚ ਨੇ, ਅੱਗੇ ਅਸੀਂ ਕਹਿੰਦੇ ਸੀ ਵੀ ਇਹ ਸੱਠ ਪੈਂਹਠ ਸੱਤਰ ਸਾਲ ਦੇ ਹੁੰਦੇ ਸੀ। ਅੱਜ ਖੁਸ਼ੀ ਦੀ ਗੱਲ ਵੀ ਹੈ ਔਰ ਤਸੱਲੀ ਦੀ ਗੱਲ ਵੀ ਹੈ, ਉਹਨਾਂ ਜੋਸ਼ ਵੀ ਹੈ ਵੀ ਅਸੀਂ ਆਪਣੇ ਪਿੰਡਾਂ ਨੂੰ ਸੁਧਾਰਨਾ, ਆਪਣੀ ਦਸ਼ਾ ਨੂੰ ਸੁਧਾਰਨਾ। ਉਹ ਤਕਰੀਬਨ ਬਾਈ, ਤੇਈ, ਪੱਚੀ ਸਾਲ ਦੇ ਤੁਹਾਨੂੰ ਮਿਲਣਗੇ ਔਰ ਉਹਨਾਂ ਦਾ ਨੰਬਰ ਪਾਰਲੀਮੈਂਟ ਦੀ ਪਰਸੈਂਟੇਜ ਨਾਲੋਂ ਜ਼ਿਆਦਾ।
ਜੀ। ਜੀ
ਜੇ ਅੰਦੋਲਨ ਹੋਏ ਨੇ, ਯੁਵਾ ਵਰਗ ਨੇ ਲੀਡ ਕੀਤਾ, ਚਾਹੇ ਉਹ ਜੈਪ੍ਰਕਾਸ਼ ਨਾਰਾਇਣ ਦਾ ਚੱਲਿਆ ਅੰਦੋਲਨ, ਯੁਵਾ ਵਰਗ ਨੇ ਉਹ ਸਾਥ ਦਿੱਤਾ। ਆਪਾਂ ਸ਼ੁਰੂ ਜਦੋਂ ਤੁਸੀਂ ਇਹ ਵਾਰਤਾਲਾਪ ਕੀਤਾ, ਉਦੋਂ ਡਿਸਕਸ਼ਨ ਕਿੱਥੋਂ ਸ਼ੁਰੂ ਹੋਈ? ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲੇ। ਔਰ ਉਹ ਆਜ਼ਾਦੀ ਵੀ ਬਜ਼ੁਰਗ ਵੀ ਸੀਗੇ ਉਹਦੇ 'ਚ, ਪਰ ਜਿਹੜਾ ਅਸਲੀ ਕੰਮ ਕੀਤਾ ਉਹ ਨੌਜਵਾਨ ਵਰਗ ਨੇ ਕੀਤਾ। ਸੋ ਲੋੜ ਹੈ, ਬਿਲਕੁਲ ਠੀਕ ਹੈ ਰਾਜਵਿੰਦਰ ਦੀ ਗੱਲ, ਲੋੜ ਹੈ ਕਿ ਆਪਾਂ ਇਹਨਾਂ ਦੀ ਸੰਖਿਆ, ਇਹਨਾਂ ਦੀ ਪਰਸੈਂਟੇਜ ਵਧਾਈਏ ਤਾਂ ਕਿ ਇਹ ਜਿਹੜਾ ਆਪਣਾ ਸਮਾਜ ਜਿਹਦੇ 'ਚ ਕੁਛ ਕੁਰੀਤੀਆਂ with the passage of time ਆ ਜਾਂਦੀਆਂ, ਉਹ ਉਹਨਾਂ ਨੂੰ ਦੂਰ ਕਰ ਸਕੀਏ।
ਜੀ ਹੂੰ
ਔਰ ਸਾਡੀ ਆਸ ਜਿਹੜੀ ਹੈ ਉਹ ਨੌਜਵਾਨ ਵਰਗ ਹੀ ਹੈ।
ਜੀ। ਗੋਸਾਈ ਸਾਹਿਬ ਸਿੱਖਿਆ ਵਿਭਾਗ ਨਾਲ ਜੁੜੇ ਨੇ ਔਰ ਇਹਨਾਂ ਨੇ ਥਰੈਟੀਕਲ ਵਰਕ ਜਿਹੜਾ ਹੈ ਯੁਵਾਵਾਂ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਨੇੜਿਓਂ ਦੇਖਿਆ, ਤੇ ਤੁਸੀਂ ਜਿਹੜਾ ਯੁਵਕ ਸੇਵਾਵਾਂ ਦੇ ਨਾਲ ਜੁੜੇ ਹੋ, ਤੁਸੀਂ ਪ੍ਰੈਕਟੀਕਲੀ ਯੁਵਾਵਾਂ ਨੂੰ ਬਹੁਤ ਨੇੜਿਓਂ ਦੇਖਦੇ ਹੋ।
ਜੀ ਜੀ।
ਮਨਪ੍ਰੀਤ, ਅੱਜ ਦੇ ਸਮੇਂ ਦੇ ਵਿੱਚ ਮੈਂ ਕਹਿਣਾ ਹੁੰਦਾ ਕਿ ਸਭ ਤੋਂ ਜ਼ਰੂਰੀ ਗੱਲ ਸਬਰ ਦੀ ਹੈ ਅਤੇ ਸਬਰ ਖਤਮ ਹੋ ਰਿਹਾ। ਜਿਸ ਤਰ੍ਹਾਂ ਨਾਲ ਇਨਫੋਰਮੇਸ਼ਨ ਦਾ ਫਲੋ ਇੰਨਾ ਜ਼ਿਆਦਾ ਤੇਜ਼ ਹੋ ਗਿਆ ਕਿ ਜਿਹੜਾ ਨੌਜਵਾਨ ਸ਼ਕਤੀ ਹੈ ਨਾ, ਇਹਦੇ ਵਿੱਚ ਤਾਂ ਪਹਿਲਾਂ ਹੀ ਥਰਸਟ ਬਹੁਤ ਹੁੰਦੀ ਹੈ, ਬਹੁਤ ਇਹਦੇ ਵਿੱਚ ਜਜ਼ਬਾ ਅਤੇ ਛੇਤੀ ਕੰਮ ਕਰਨ ਦੀ ਕਾਹਲ ਹੁੰਦੀ ਹੈ। ਜੇਕਰ ਇਸ ਚੀਜ਼ ਨੂੰ ਅਸੀਂ ਇਹ ਮੰਨ ਲਈਏ ਕਿ ਜੀ ਅੱਜ ਮੋਬਾਈਲ ਉਹਨਾਂ ਦੇ ਹੱਥਾਂ 'ਚ ਹੈ ਅਤੇ ਬੜੀ ਛੇਤੀ, ਅਸੀਂ ਇਹ ਇੰਸੀਡੈਂਟ ਵਾਪਰਦੇ ਅਕਸਰ ਦੇਖਦੇ ਹਾਂ ਕਿ ਇੰਨੇ ਪੈਨਿਕ ਮਾਹੌਲ 'ਚ ਦੰਗੇ ਹੋ ਗਏ ਨੇ ਜਾਂ ਕਿਤੇ ਰਿਐਕਟ ਹੋਣਾ, ਈਵਨ ਧਰਨੇ ਲੱਗਣੇ ਜਾਂ ਸਮਾਜ ਦੇ ਵਿੱਚ ਜਿਹੜੀਆਂ ਇੰਨੀਆਂ ਇੱਕ ਨੈਗੇਟਿਵ ਜਿੰਨੀਆਂ ਵੀ ਸਾਡੇ ਵਰਤਾਰੇ ਵਾਪਰਦੇ ਨੇ, ਉਹਦੇ ਪਿੱਛੇ ਕਾਰਨ ਇਹੀ ਹੁੰਦਾ ਕਿ ਆਪ ਮੁਹਾਰੇ ਯੂਥ ਨੂੰ ਨਾ ਕੋਈ ਡਾਇਰੈਕਸ਼ਨ ਦੇਣ ਵਾਲਾ ਨਹੀਂ ਮਿਲਦਾ।
ਜੀ
ਡਿਜੀਟਲੀ ਲਿਟਰੇਟ ਹੋਣਾ ਜਾਂ ਇਹਨਾਂ ਚੀਜ਼ਾਂ ਤੋਂ ਬਚਣਾ, ਇਹ ਅੱਜ ਦੇ ਮੈਂ ਸਮਝਦਾ ਵਿੱਦਿਅਕ ਅਦਾਰਿਆਂ ਦਾ ਪਹਿਲਾ ਕੰਮ ਹੈ। ਹੋ ਸਕਦਾ ਇਹ ਸਿਲੇਬਸ ਦੇ ਵਿੱਚ ਬਹੁਤ ਦੇਰ ਤੋਂ ਆਵੇ, ਪਰ ਅੱਜ ਜਿੰਨੀ ਇਹਦੇ ਵਿੱਚ ਲੁੱਟ ਖਸੁੱਟ, ਜਿੰਨੀ ਇਸ ਚੀਜ਼ ਦੇ ਨਾਲ ਪੈਨਿਕ ਮਾਹੌਲ ਹੁੰਦਾ ਅਤੇ ਸਾਡੇ ਜਿਹੜੇ ਨੌਜਵਾਨ ਨੇ, ਅਸੀਂ ਤਾਂ ਹੀ ਦੇਖਦੇ ਹਾਂ ਕਿ ਉਹ ਕਿੰਨੇ ਅਸੰਤੁਸ਼ਟ ਸਾਨੂੰ ਨਜ਼ਰ ਆਉਂਦੇ ਨੇ ਜਾਂ ਉਹ ਕਿੰਨੇ ਵਿਆਕੁਲ ਨੇ।
ਜੀ
ਉਹਦਾ ਕਾਰਨ ਵੀ ਜ਼ਿਆਦਾ ਇਹੀ ਹੈ ਕਿ ਇਹੋ ਜਿਹੇ ਪਲੇਟਫਾਰਮ ਉਭਾਰਨ ਦੀ ਲੋੜ ਹੈ ਜਿੱਥੇ ਇਹ ਚੀਜ਼ਾਂ ਦੀ ਚਰਚਾ ਕੀਤੀ ਜਾ ਸਕੇ ਅਤੇ ਉਹਨਾਂ ਦੇ ਸਮੇਂ ਨੂੰ ਸਿੱਧੇ ਪਾਸੇ ਲਾ ਕੇ ਉਹਨਾਂ ਦੇ ਸ਼ੌਕ, ਉਹਨਾਂ ਦੇ ਵਿਹਲੇ ਸਮੇਂ ਦੇ ਵਿੱਚ ਇਹ ਕਿਰਿਆਵਾਂ ਦੀ ਜਿਹੜੀ ਵਿਵਹਾਰਿਕਤਾ ਉਹਨੂੰ ਸਮਝਣ ਦੀ ਲੋੜ ਹੈ।
ਰਾਜਵਿੰਦਰ, ਸਮਾਜ ਦੇ ਵਿੱਚ ਸੋਸ਼ਲ ਮੀਡੀਆ ਪਲੱਸ ਨੌਜਵਾਨ ਕਿਵੇਂ ਦੇਖਦੇ ਹੋ?
ਮਨਪ੍ਰੀਤ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਨੌਜਵਾਨ ਸੋਸ਼ਲ ਮੀਡੀਆ ਦੀ ਜਿਹੜੀ ਪ੍ਰੈਜ਼ੈਂਸ ਹੈ ਨਾ ਨੌਜਵਾਨ ਵਰਗ ਦੀ ਸਭ ਤੋਂ ਜ਼ਿਆਦਾ ਹੈ।
ਹੂੰ
ਜੇ ਦੇਖਿਆ ਜਾਵੇ ਤਾਂ ਪੰਦਰਾਂ ਸਾਲ ਤੋਂ ਤੁਸੀਂ ਲੈ ਲਓ ਤੇ ਪੈਂਤੀ ਸਾਲ, ਕਿਉਂਕਿ ਉਸ ਤੋਂ ਬਾਅਦ ਬੰਦਾ ਆਪਣੇ ਕੰਮਕਾਰ 'ਚ ਰੁੱਝ ਜਾਂਦਾ ਜ਼ਿਆਦਾ, ਇਸ ਉਮਰ ਦੇ ਜਿਹੜੇ ਨੌਜਵਾਨ ਵਰਗ ਨੇ ਉਹ ਸੋਸ਼ਲ ਮੀਡੀਆ 'ਤੇ ਸਭ ਤੋਂ ਜ਼ਿਆਦਾ ਪ੍ਰੈਜ਼ੈਂਟ ਨੇ। ਇਹਦੇ ਦੋ ਪੱਖ ਨੇ। ਜੇ ਮੈਂ ਚੰਗੇ ਪੱਖ ਤੋਂ ਦੇਖਾਂ ਤਾਂ ਡਿਜੀਟਲ ਪਲੈਟਫਾਰਮ 'ਤੇ ਐਕਸੈਸਿਬਿਲਿਟੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜੇ ਤੁਸੀਂ ਦੇਖੋ ਤਾਂ ਨੌਜਵਾਨ ਵਰਗ ਸਮਾਜਿਕ ਮੁੱਦਿਆਂ ਦੇ ਖੇਤਰ ਦੇ ਵਿੱਚ, ਜੇ ਤੁਸੀਂ ਦੇਖੋ ਸੱਭਿਆਚਾਰ ਦੇ ਖੇਤਰ ਵਿੱਚ, ਜੇ ਤੁਸੀਂ ਵਾਤਾਵਰਣ ਦੇ ਖੇਤਰ 'ਚ, ਜਿੰਨੇ ਵੀ ਇਨਫੋਰਮੇਸ਼ਨ ਦੇਣ ਵਾਲੇ ਐਕਟਿਵਿਸਟ ਨੇ ਜਾਂ ਐਨ ਜੀ ਓਜ਼ ਜਿੰਨੇ ਵੀ ਭਾਰਤ ਦੇ ਵਿੱਚ ਵਰਕ ਕਰ ਰਹੇ, ਉਹਨਾਂ ਦੇ ਜ਼ਿਆਦਾਤਰ ਲੀਡਰ ਨੌਜਵਾਨ ਵਰਗ ਹੀ ਹੈ।
ਜੀ ਜਾਗਰੂਕਤਾ ਪੱਖੋਂ ਉੱਭਰ ਕੇ ਆਇਆ ਹੈ।
ਬਿਲਕੁਲ। ਅਤੇ ਸੋਸ਼ਲ ਮੀਡੀਆ ਇੱਕ ਬਹੁਤ ਹੀ ਵਧੀਆ ਪਲੈਟਫਾਰਮ ਹੈ ਜਿੱਥੇ ਨੌਜਵਾਨ ਵਰਗ ਜ਼ਿਆਦਾਤਰ ਇਹਨਾਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਇਸਤੇਮਾਲ ਕਰ ਰਿਹਾ। ਨੁਕਸਾਨ ਇਹਦਾ ਇੰਨਾ ਹੈ ਕਿ ਜਿਹੜੇ ਕੁਝ ਨੌਜਵਾਨ ਦਿਸ਼ਾਹੀਨ ਨੇ, ਉਹਨਾਂ ਦਾ ਸਕਰੀਨ ਟਾਈਮ ਐਵਰੇਜ ਦੇਖਿਆ ਜਾਵੇ ਤਾਂ ਪੰਜ ਤੋਂ ਸੱਤ ਘੰਟੇ ਦਾ ਹੈ।
ਹੂੰ
ਉਹ ਪੰਜ ਤੋਂ ਸੱਤ ਘੰਟੇ ਦੇ ਵਿੱਚ ਉਹ ਵਾਧੂ ਵੀਡੀਓਜ਼, ਰੀਲਸ, ਇੰਨਾ ਜ਼ਿਆਦਾ ਕੰਟੈਂਟ ਜਿਹੜਾ ਉਹ ਕੰਜ਼ਿਊਮ ਤਾਂ ਕਰ ਰਹੇ ਨੇ, ਪਰ ਉਹਨਾਂ ਦੇ ਵਿੱਚ ਉਹਨੂੰ ਸਮਝਣ ਦੀ ਸਮਰੱਥਾ ਘੱਟ ਰਹੀ ਹੈ, ਸੰਵੇਦਨਸ਼ੀਲਤਾ ਘਟ ਰਹੀ ਹੈ। ਅਧਿਆਤਮਿਕ ਤੇ ਮਾਨਸਿਕ ਜਿਹੜੀ ਕੈਪੇਬਿਲਿਟੀ ਹੈ ਨੌਜਵਾਨ ਵਰਗ ਦੀ, ਉਹ ਇੰਨੀ ਜ਼ਿਆਦਾ ਕੰਟੈਂਟ ਦੀ ਅਵੇਲੇਬਿਲਿਟੀ ਨਾਲ ਹੌਲੀ ਹੌਲੀ ਖਤਮ ਹੋ ਰਹੀ ਹੈ।
ਜੀ।
ਸੋ ਉਹਨੂੰ ਕੰਟਰੋਲ ਜਿਹੜਾ ਯੂਜ਼ ਉਹ ਕਰਨਾ ਚਾਹੀਦਾ। ਇਹ ਉਹਨਾਂ ਦੇ ਮਾਂ ਪਿਓ, ਘਰ ਪਰਿਵਾਰ ਦੇ ਮੈਂਬਰ ਜਾਂ ਅਧਿਆਪਕ ਹੀ ਉਹਨਾਂ ਨੂੰ ਦੱਸ ਸਕਦੇ ਹੈ, ਉਹਦੀ ਲੋੜ ਹੈ। ਪਰ ਸੋਸ਼ਲ ਮੀਡੀਆ ਜਿਹਨੂੰ ਆਪਾਂ ਨਕਾਰਾਤਮਕ ਤਰੀਕੇ ਤੋਂ ਨਹੀਂ ਦੇਖ ਸਕਦੇ, ਬਹੁਤ ਹੀ ਵਧੀਆ ਪਲੈਟਫਾਰਮ ਜਿਹੜਾ ਉਸ ਤਰੀਕੇ ਨਾਲ ਉੱਭਰ ਸਕਦਾ।
ਜੀ। ਗੁਸਾਈ ਸਾਹਿਬ, ਨੌਜਵਾਨੀ ਨੂੰ ਸਿੱਖਿਆ ਤੇ ਸਮਾਜਿਕ ਪਾਲਣ ਪੋਸ਼ਣ ਦੇ ਵਿੱਚ ਕਿੰਨੀ ਕੁ ਸੰਜੀਦਗੀ ਦੇ ਨਾਲ ਲੈਣ ਦੀ ਲੋੜ ਆ?
ਦੇਖੋ, ਜੇ ਆਪਣੇ ਬੱਚੇ ਨੇ, ਉਹ ਉਹਨਾਂ ਦੇ ਕੈਰੀਅਰ ਨੇ, ਉਹਨਾਂ ਦੀ ਲਾਈਫਸ ਨੇ, ਤੇ ਉਹਨਾਂ ਨੂੰ ਦੇਖੋ ਸਕਸੈਸ ਵੱਲ ਜਾਣ ਲਈ ਰੋਟੀ ਰੋਜ਼ੀ ਕਮਾਉਣਾ, ਜਿਹੜਾ ਹੁਣ ਸਿੱਖਿਆ ਦਾ ਨਾ ਮੋਟਿਵ ਹੀ ਚੇਂਜ ਹੋ ਗਿਆ। ਅੱਗੇ ਲੋਕ ਪੜ੍ਹਦੇ ਸੀ in order to gain knowledge, ਹੁਣ ਉਹ ਨੌਲੇਜ ਜਿਹੜਾ it is to be used for earning your bread and butter.
ਜੀ।
ਉਹਦੇ ਲਈ ਜੇ ਬੱਚੇ ਦੇ ਹੱਥ 'ਚ ਪ੍ਰੈਕਟੀਕਲ ਟ੍ਰੇਨਿੰਗ ਹੈ ਤੇ ਉਹ ਰੋਟੀ ਰੋਜ਼ੀ ਕਮਾ ਸਕਦਾ। ਜੇ ਤੁਸੀਂ ਸਿੰਪਲ ਤੁਹਾਡੇ ਹੱਥ 'ਚ ਇੱਕ ਡਿਗਰੀ ਹੈ, ਬੀ ਏ ਦੀ ਹੈ, ਬੀ ਕੌਮ ਦੀ ਹੈ, ਦੂਸਰਾ ਹੈ, ਉਹਦਾ ਅੱਗੇ ਫਿਊਚਰ ਕੋਈ ਮੈਨੂੰ ਬਹੁਤ ਜ਼ਿਆਦਾ ਬਰਾਈਟ ਨਹੀਂ ਲੱਗਦਾ। ਸੋ ਇਸ ਕਰਕੇ ਜਿਸ ਤਰ੍ਹਾਂ ਸ੍ਰ ਕੁਲਵਿੰਦਰ ਸਿੰਘ ਨੇ ਵੀ ਹਿੰਟ ਦਿੱਤਾ ਸੀ ਆਪਣੀ ਗੱਲ 'ਚ ਕਿ ਪ੍ਰੈਕਟੀਕਲ ਟ੍ਰੇਨਿੰਗ ਜਿਹੜੀ ਹੈ, ਸ਼ਾਰਟ ਟਰਮ ਡਿਊਰੇਸ਼ਨ ਜਿਹੜੇ ਕੋਰਸਿਸ ਨੇ, ਉਹ ਲਾਗੂ ਹੋਣੇ ਚਾਹੀਦੇ। ਆਪਣੀ ਪੜ੍ਹਾਈ ਦਾ ਇੱਕ ਬੜਾ ਇੰਟੈਗਰਲ ਪਾਰਟ ਬਣਾਓ ਤਾਂ ਕਿ ਇੱਕ ਬੰਦਾ ਡਿਗਰੀ ਲੈ ਕੇ ਨਿਕਲੇ ਤਾਂ ਉਹਦੇ ਹੱਥ 'ਚ ਕੋਈ ਹੁਨਰ ਹੋਵੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜਾ ਹੋ ਸਕੇ।
ਜੀ। ਕੁਲਵਿੰਦਰ ਸਿੰਘ ਜੀ, ਸਪੋਰਟਸ ਦੇ ਵਿੱਚ ਅਸੀਂ ਓਲੰਪਿਕਸ ਦੀ ਗੱਲ ਕਰੀਏ ਜਾਂ ਏਸ਼ੀਅਨ ਗੇਮਸ ਦੀ ਗੱਲ ਕਰੀਏ, ਅਸੀਂ ਹੋਰ ਖਿਡਾਰੀਆਂ ਨੂੰ ਜੇ ਪ੍ਰੇਰਿਤ ਕਰਨਾ ਆ ਜਾਂ ਜਿਹੜੇ ਜਿੱਤ ਕੇ ਖੇਡ ਕੇ ਆ ਚੁੱਕੇ ਖਿਡਾਰੀ ਨੇ, ਕੀ ਕਹਿਣਾ ਚਾਹੋਗੇ ਤੇ ਕਿਵੇਂ ਉਤਸ਼ਾਹਿਤ ਜਿਹੜਾ ਕੀਤਾ ਜਾ ਸਕਦਾ ਹੋਰ ਨੌਜਵਾਨ ਪੀੜ੍ਹੀ ਨੂੰ?
ਜੇ ਅਸੀਂ ਓਲੰਪਿਕ ਦੇ ਵਿੱਚ ਗੱਲ ਕਰੀਏ, ਬੇਸ਼ੱਕ ਸਾਡੇ ਕੋਲ ਓਨੇ ਮੈਡਲ ਤੇ ਨਹੀਂ ਆਏ, ਪਰ ਜਿਸ ਤਰ੍ਹਾਂ ਨਾਲ ਸਾਡੇ ਜਿਹੜੇ ਸਾਰੇ ਹੀ ਜਿੰਨੇ ਪਾਰਟੀਸਪੈਂਟਸ ਨੇ ਉਹ ਆਲਮੋਸਟ ਦੂਜੇ ਤੀਜੇ ਰਾਊਂਡ ਤੱਕ ਪਹੁੰਚੇ ਨੇ ਜਾਂ ਚੌਥੇ ਰਾਊਂਡ ਤੱਕ ਵੀ ਪਹੁੰਚੇ ਨੇ।
ਜੀ।
ਅਤੇ ਜਿਹੜੀ ਅਸੀਂ ਕਾਮਨਵੈਲਥ ਅਤੇ ਅਸੀਂ ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਏਸ਼ੀਅਨ ਗੇਮ ਦੇ ਵਿੱਚ ਹੈ, ਉਹ ਭਾਰਤ ਨੇ ਆਪਣਾ ਜਿਹੜੀਆਂ ਖੇਡਾਂ ਦੇ ਵਿੱਚ ਆਪਣੀ ਸ਼ਕਤੀ ਦਾ ਲੋਹਾ ਮਨਵਾਇਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਨਾਲ ਵਿਦਿਆਰਥੀਆਂ ਜਾਂ ਬੱਚਿਆਂ ਦੇ ਵਿੱਚ ਰੁਚੀਆਂ ਨੇ ਅਤੇ ਸੋਸ਼ਲ ਮੀਡੀਆ ਦਾ ਜਿਸ ਤਰ੍ਹਾਂ ਅਸੀਂ ਕਹਿ ਲਈਏ ਕਿ ਪੋਜ਼ੀਟਿਵ ਉਪਯੋਗ ਹੈ ਇਹਦਾ, ਇੱਕ ਸਹੀ ਦਿਸ਼ਾ ਦੇ ਵਿੱਚ ਇਹਦੇ ਵਿੱਚੋਂ ਸੇਧ ਲੈ ਕੇ ਅੱਜ ਦੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਤਕਨੀਕ ਨਹੀਂ ਹੈ, ਖੇਡ ਤਕਨੀਕ, ਜਿਹੜੀ ਸਾਡੇ ਨੌਜਵਾਨਾਂ ਕੋਲ ਨਾ ਹੋਵੇ, ਅਤੇ ਕੋਈ ਇਹੋ ਜਿਹੀ ਵੀ ਖੇਡ ਦੀ ਵਿਧਾ ਨਹੀਂ ਹੈਗੀ ਜਿਹਦੇ ਵਿੱਚ ਅਸੀਂ ਕਿਤੇ ਭਾਗ ਨਾ ਲਿਆ ਹੋਵੇ। ਤਾਂ ਹਰ ਖੇਤਰ ਦੇ ਵਿੱਚ ਸਾਡੇ ਨੌਜਵਾਨ ਹੈ ਜਿਹੜੇ ਉਹ ਅਗਾਂਹ ਵੱਧ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ ਭਾਰਤ ਹੈ ਦੁਨੀਆ ਦੀ ਇੱਕ ਵਡਮੁੱਲੀ ਸ਼ਕਤੀ ਦੇ ਰੂਪ ਦੇ ਵਿੱਚ ਸਾਹਮਣੇ ਆਊਗਾ। ਮੈਂ ਅੱਗੇ ਵੀ ਕਹਿਣਾ, ਸਿਆਸਤ ਦੇ ਵਿੱਚ ਵੀ ਹੈ, ਪੰਜਾਬ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਕਿ ਜਿਹੜੇ ਬਿਲਕੁਲ ਯੰਗਸਟਰ ਬੱਚੇ, ਜਿਵੇਂ ਬਠਿੰਡੇ ਦੇ ਵਿੱਚ ਉਹਨਾਂ ਨੇ ਆਪਦੇ ਪਿੰਡ 'ਚ ਕਿਸ਼ਤੀਆਂ ਚਲਾਤੀਆਂ ਨੇ, ਜਾਂ ਕੁਛ ਪਿੰਡਾਂ ਦੇ ਵਿੱਚ ਉਹਨਾਂ ਨੇ ਛੱਪੜਾਂ ਦਾ ਜਾਂ ਪਾਣੀ ਦਾ ਇੰਨਾ ਸੋਹਣਾ ਉਪਯੋਗ ਕੀਤਾ। ਇੱਕ ਗੁਰਦਾਸਪੁਰ ਸਰਹੱਦੀ ਖੇਤਰ ਦੇ ਵਿੱਚ ਪਿੰਡ ਹੈ ਜਿੱਥੇ ਗਰਮ ਪਾਣੀ ਦੀ ਸਪਲਾਈ ਘਰਾਂ ਦੇ ਵਿੱਚ ਦਿੱਤੀ ਜਾਂਦੀ। ਬੜੇ ਸੋਹਣੇ ਉਪਰਾਲੇ ਹੋ ਰਹੇ ਨੇ। ਇਹਦੇ ਲਈ ਸਾਨੂੰ ਸਭ ਤੋਂ ਜ਼ਰੂਰੀ ਹੁੰਦਾ ਕਿ ਜਦੋਂ ਸਮਾਜ ਪੋਜ਼ੀਟਿਵ ਚੀਜ਼ਾਂ ਪ੍ਰਤੀ ਹੁੰਗਾਰਾ ਭਰਨਾ ਸ਼ੁਰੂ ਕਰਦੇ, ਉਹਨਾਂ ਦਾ ਨੋਟਿਸ ਲੈ ਲੇ, ਤਾਂ ਇਹ ਚੀਜ਼ਾਂ ਦਾ ਬਹੁਤ ਛੇਤੀ ਬਦਲਾਅ ਹੈ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲੂਗਾ।
ਜੀ, ਲਿਸਨਰਸ ਨੇ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਗੱਲਬਾਤ ਸੁਣੀ ਨੌਜਵਾਨ ਵਰਗ ਦੀ ਸਮਾਜ ਵਿੱਚ ਭੂਮਿਕਾ ਦੇ ਬਾਰੇ। ਸਾਡੇ ਸਟੂਡੀਓ ਦੇ ਵਿੱਚ ਅੱਜ ਦੇ ਮਹਿਮਾਨ ਸੀਗੇ ਪ੍ਰੋਫੈਸਰ ਐਨ ਕੇ ਗੋਸਾਈ, ਇੱਕ college principal, Sardar Kulwinder Singh, deputy director ਯੁਵਕ ਸੇਵਾਵਾਂ ਵਿਭਾਗ ਪੰਜਾਬ, Miss Rajwinder Kaur, youth research scholar and former assistant professor, ਤੇ ਮੈਂ ਮਨਪ੍ਰੀਤ ਕੌਰ ਜਵੰਦਾ। ਦਿਓ ਇਜਾਜ਼ਤ, ਧੰਨਵਾਦ।